ਸਕੂਟਰ ਚਲਾਉਂਦੇ, ਮੋਟਰਸਾਈਕਲ ਤੇ ਜਾਂਦਿਆਂ ਕਦੋਂ ਪੈਰਾਂ 'ਚੋਂ ਜੁੱਤੀ ਲਹਿ ਕੇ ਗਿਰ ਜਾਂਦੀ ਹੈ, ਇਹ ਵੀ ਸਾਨੂੰ ਪਤਾ ਨਹੀਂ ਲੱਗਦਾ। ਸੋ ਅੱਜ ਸੁੰਨਪਣ ਦਾ ਨੁਸਖਾ, ਸੁੰਨਪਣ ਦਾ ਬੜਾ ਬਿਹਤਰੀਨ ਜਿਹੜਾ ਘਰੇਲੂ ਇਲਾਜ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਹਾਂ।
20-25 ਸਾਲ ਦੀ ਬਿਮਾਰੀ ਸੀ ਪੁਰਾਣੀ। ਹਾਂ, ਬਚਦਾ ਹੀ ਨਹੀਂ ਸੀ ਕਿਤੋਂ ਸਰੀਰ। ਉਹਦੇ ਵਿੱਚੋਂ ਪੱਸ ਨਿਕਲਦੀ ਹੁੰਦੀ ਸੀ ਪਿੰਡੇ 'ਚ ਬਹੁਤ ਜ਼ਿਆਦਾ। ਮਤਲਬ ਹਰ ਚੀਜ਼ ਤੋਂ ਅਲਰਜੀ, ਸਰਫ ਤੋਂ, ਕੱਪੜਾ ਨਾ ਧੋਣਾ, ਹੱਥ ਨਹੀਂ ਸੀ ਕਿਸੇ ਚੀਜ਼ ਨਹੀਂ ਸਾਂ ਵਰਤ ਸਕਦੀ, ਧੁੱਪ 'ਚ ਨਹੀਂ ਸਾਂ ਜਾ ਸਕਦੀ। ਜਦੋਂ ਮੈਂ ਇਹਨਾਂ ਕੋਲ 3 ਮਹੀਨੇ ਦਵਾਈ ਖਾਧੀ, ਮੈਂ ਬਿਲਕੁਲ ਠੀਕ ਹਾਂ। ਹੁਣ ਮੇਰੀ ਬੋਡੀ ਬਿਲਕੁਲ ਸਹੀ ਹੈ।
ਜਿਹੜੇ ਨਸਾਂ ਦੀ ਬਲੌਕ ਕਰਕੇ ਜੀ ਫਿਰ ਜਿਹੜੇ ਸੁੰਨਪਣਾ ਆਉਂਦਾ ਹੈ, ਡਾਕਟਰ ਸਾਹਿਬ?
ਬਿਲਕੁਲ ਬਿਲਕੁਲ, ਨਸਾਂ ਫਰੂਕੀ ਸਾਹਿਬ ਜਦੋਂ ਬਲੌਕ ਹੋ ਜਾਂਦੀਆਂ ਨਾ, ਫਿਰ ਹੱਥ ਵੀ ਕੰਬਣੇ ਸ਼ੁਰੂ ਹੋ ਜਾਂਦੇ ਆ। ਜਦੋਂ ਬਲੱਡ ਸਰਕੂਲੇਸ਼ਨ ਰੁਕਦਾ ਤੇ ਅਗਲੇ ਪਾਸੇ ਕੋਈ ਵੀ, ਜਿੱਦਾਂ ਹੁਣ ਆਪਣੇ ਹੱਥ ਬਾਡੀ ਦੇ ਬਾਹਾਂ ਦਾ ਅਗਲਾ ਹਿੱਸਾ ਹੱਥ ਆ, ਲੱਤਾਂ ਦਾ ਥੱਲੜਾ ਸਭ ਤੋਂ ਲਾਸਟ ਵਾਲਾ ਜਿਹੜਾ ਆਪਣੇ ਪੈਰ ਆ, ਉੱਥੇ ਜਾ ਕੇ ਪਾਰਕਿੰਸਨ ਡਿਜ਼ੀਜ਼ ਜਿੱਦਾਂ ਕੰਬਣੇ ਸ਼ੁਰੂ ਹੋ ਜਾਂਦੇ ਆ, ਉਹ ਬਲੱਡ ਸਰਕੂਲੇਸ਼ਨ ਰੁਕਣ ਨਾਲ ਹੀ ਉਹ ਪ੍ਰੋਬਲਮ ਆਉਂਦੀ।
ਇੰਨਾ ਕਿ 20 ਕੁ ਦਿਨ ਦੀ ਮੈਡੀਸਨ ਮੈਂ ਇੱਥੋਂ ਲੈ ਕੇ ਗਿਆ।
ਠੀਕ ਹੈ।
ਹਾਂਜੀ, ਮੈਨੂੰ 15-20% ਫਰਕ ਪਿਆ ਜੀ ਅੱਗੇ ਨਾਲੋਂ। ਸ਼ੂਗਰ ਮੇਰੀ ਜਿਹੜੀ ਆ ਉਹ 250 ਦੇ ਨੇੜੇ ਆ ਗਈ ਹੈ ਜੀ ਹੁਣ।
ਮਤਲਬ 400 ਤੋਂ?
ਹਾਂਜੀ ਹਾਂਜੀ।
ਠੀਕ ਠੀਕ ਲਾ ਲਓ।
ਹਾਂਜੀ ਹਾਂਜੀ।
ਮਤਲਬ 400 ਕਿੱਥੇ 250, 150 ਦਾ ਫਰਕ ਸਿੱਧੇ।
ਹਾਂਜੀ ਹਾਂਜੀ।
ਹਾਂਜੀ, ਨੁਸਖੇ ਦੇ ਵਿੱਚ ਆਪਾਂ ਸਾਰੀਆਂ ਘਰੇਲੂ ਚੀਜ਼ਾਂ ਹੀ ਲਈਆਂ ਫਰੂਕੀ ਸਾਹਿਬ, ਜਿੱਦਾਂ ਸਾਰਾ ਆਪਣੀ ਰਸੋਈ ਦੇ ਵਿੱਚ ਹੀ ਇਹ ਸਾਰਾ ਸਮਾਨ ਮਿਲ ਜਾਂਦਾ। ਸਰੋਂ ਦਾ ਤੇਲ ਹੋ ਗਿਆ, ਅਜਵਾਇਣ, ਲਸਣ। ਦੇਖੋ ਅਜਵਾਇਣ ਦਾ ਅਰਕ ਪਿਆ ਸਾਡੇ ਕੋਲ, ਅਜਵਾਇਣ ਤੇ ਗੱਲ ਆ ਗਈ। ਇਹ ਤਿੰਨਾਂ ਅਜਵਾਇਨਾਂ ਦਾ ਅਰਕ ਆ।
ਤਿੰਨਾਂ ਅਜਵਾਇਣ?
ਬਿਲਕੁਲ ਜੀ ਬਿਲਕੁਲ। ਇਹਦੇ ਇੱਕ ਸਿੰਪਲ ਅਜਵਾਇਣ ਯੂਜ਼ ਕੀਤੀ ਗਈ ਆ ਇਹ ਫਾਰਮੂਲੇ ਦੇ ਵਿੱਚ, ਇੱਕ ਖੁਰਾਸਾਨੀ ਤੇ ਇੱਕ ਜੰਗਲੀ ਅਜਵਾਇਣ, ਤਿੰਨੇ ਅਜਵਾਇਨਾਂ ਦਾ ਅਰਕ ਆ।
ਕੋਈ ਮੈਨੂੰ ਮਿਸਿਜ਼ ਨੇ ਵੀ ਟੈਲੀਫੋਨ ਤੇ ਦੱਸਿਆ।
ਕਿੱਥੋਂ ਜੀ?
ਕੈਨੇਡਾ ਤੋਂ।
ਅੱਛਾ, ਤੁਸੀਂ ਵੀ ਕੈਨੇਡਾ ਤੋਂ ਆਏ ਹੋ?
ਹਾਂਜੀ।
ਅੱਛਾ।
ਤੇ ਉਹਨਾਂ ਦੱਸਿਆ ਵੀ ਉੱਥੇ ਦਵਾਈ ਜ਼ਰੂਰ ਲੈ ਕੇ ਆਓ। ਹੈਂ, ਤੇ ਮੈਂ ਫਿਰ ਇੱਥੋਂ ਦਵਾਈ ਲਈ ਆ ਤੇ ਪਿਛਲੀ ਵਾਰੀ ਮੈਂ ਇੱਕ ਵਾਰੀ ਹਾਲੇ ਲਈ ਆ ਤੇ ਉਹ ਮੈਨੂੰ ਥੋੜ੍ਹਾ ਜਿਹਾ ਫਰਕ ਲੱਗਾ।
ਠੀਕ ਹੈ। ਅੱਛਾ ਜੀ। ਕੀ ਪ੍ਰੋਬਲਮ ਕੀ ਲੈ ਕੇ ਆਏ?
ਮੈਨੂੰ ਬਸ ਸਾਹ ਦੀ ਆ ਜਾਂ ਕਦੇ ਕਦੇ ਖੰਘ ਆਉਂਦੀ ਬਸ।
ਕਦੇ ਕਦੇ?
ਹਾਂਜੀ, ਰੂਟੀਨ 'ਚ ਨਹੀਂ ਆਉਂਦੀ।
ਅੱਛਾ। ਲੌਂਗ ਦਾ ਇਸਤੇਮਾਲ ਤੁਸੀਂ ਇਸ ਸਪੈਸ਼ਲ ਤੇਲ ਦੇ ਵਿੱਚ, ਬਲੌਕਿੰਗ ਖੋਲ੍ਹਣ ਵਾਲੇ ਤੇਲ 'ਚ ਕਿੰਨੀ ਕੁ ਮਾਤਰਾ 'ਚ ਕਰਵਾਉਣਾ ਤੇ ਇਹਦਾ ਕੀ ਕੰਮ ਰਹੇਗਾ?
ਇਹ ਫਰੂਕੀ ਸਾਹਿਬ ਇਹਦੇ ਆਪਾਂ ਨਾ ਜਿੱਦਾਂ ਹੁਣ ਲੌਂਗ ਦੇ 10 ਤੋਂ 20 ਦਾਣੇ ਜਿਹੜਾ ਇੰਨੇ ਇੰਨੇ ਕੁ ਪਾਉਣੇ ਆਪਾਂ।
ਠੀਕ ਹੈ।
ਆਹ ਦੇਖੋ, ਇੰਨੇ ਇੰਨੇ ਕੀ ਪਾਉਣੇ।
ਇੰਨੇ ਕੀ?
200 ml ਤੇਲ ਲੈ ਕੇ ਨਾ, 200 ਗ੍ਰਾਮ ਤੇਲ ਲੈ ਕੇ ਤੇ 20 ਕੁ ਦਾਣੇ ਜਿਹੜੇ ਲੌਂਗ ਦੇ ਪਾਵਾਂਗੇ।
ਠੀਕ ਹੈ।
ਇਹਦਾ ਯੂਜ਼ ਕਰਾਉਂਦੇ ਆ ਪੇਟ ਦੇ ਅਲਸਰ ਤੋਂ, ਪੇਟ ਦੇ ਰੋਗਾਂ ਦੇ, ਪੇਟ ਦੇ ਕੀੜੇ ਹੋਣ, ਜਿੱਦਾਂ ਪੇਟ ਦੇ ਵਿੱਚ ਗੜਬੜ ਜਾਂ ਪੇਟ ਫੁੱਲਿਆ ਰਹਿੰਦਾ, ਭੁੱਖ ਨਹੀਂ ਲੱਗਦੀ।
ਠੀਕ ਹੈ।
ਇਹ 20-20 ਡ੍ਰੌਪ ਜਦੋਂ 2-3 ਦਿਨ ਹੀ ਅਸੀਂ ਯੂਜ਼ ਕਰਾਵਾਂਗੇ ਤਾਂ ਪੂਰੀ ਭੁੱਖ ਲੱਗੂਗੀ। ਇਹ ਤਿੰਨਾਂ ਅਜਵਾਇਨਾਂ ਦਾ ਅਰਕ ਆ ਜੀ।
ਕਿਆ ਬਾਤ।
ਦਰਦਾਂ ਤੇ ਵੀ ਕੰਮ ਕਰੇਗਾ, ਹਾਂ, ਸੁੰਨਪਨ ਤੇ ਵੀ ਕੰਮ ਕਰੇਗਾ।
ਸੁੰਨਪਣ ਤੇ ਵੀ।
ਵੈਸੇ ਤਾਂ ਫਰੂਕੀ ਸਾਹਿਬ ਇੱਕੋ ਹੀ ਗੱਲ ਆ ਵੀ ਜਦੋਂ ਬੰਦ ਨਸਾਂ ਖੁੱਲ ਜਾਣ, ਦਰਦ ਤਾਂ ਵੈਸੇ ਹੀ ਗਾਇਬ ਹੋ ਜਾਂਦਾ।
ਮੈਨੂੰ ਅੱਗੇ ਨਾਲੋਂ ਕਾਫੀ ਫਰਕ ਹੈ।
ਕੀ ਫਰਕ ਨਜ਼ਰ ਆਇਆ?
ਮੇਰਾ ਜਿਹੜਾ BP ਹੈ, BP ਮੇਰਾ ਹੁਣ ਕੰਟਰੋਲ 'ਚ ਰਹਿੰਦਾ ਹੈ ਅਤੇ ਕਾਫੀ ਚੀਜ਼ਾਂ ਐਸੀਆਂ ਹੈ ਜਿਹੜੀਆਂ ਹੁਣ ਮੈਨੂੰ ਡਾਈਜੈਸਟ ਹੋਣ ਲੱਗ ਗਈਆਂ ਨੇ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਜੋ ਮੁੱਦਾ, ਜੋ ਮਾਮਲਾ ਤੁਹਾਡੇ ਨਾਲ ਅਸੀਂ ਵਿਚਾਰਨ ਜਾ ਰਹੇ ਹਾਂ, ਉਹ ਮਾਮਲਾ ਬੜਾ ਸੰਜੀਦਾ ਮਾਮਲਾ ਹੈ। ਬੈਠੇ ਬੈਠੇ ਸਾਡੇ ਪੈਰ ਸੁੰਨ ਹੋ ਜਾਂਦੇ ਨੇ, ਬੈਠੇ ਬੈਠੇ ਸਾਡੇ ਹੱਥ ਸੁੰਨ ਹੋ ਜਾਂਦੇ ਨੇ। ਸਕੂਟਰ ਚਲਾਉਂਦੇ, ਮੋਟਰਸਾਈਕਲ ਤੇ ਜਾਂਦਿਆਂ ਕਦੋਂ ਪੈਰਾਂ 'ਚੋਂ ਜੁੱਤੀ ਲਹਿ ਕੇ ਗਿਰ ਜਾਂਦੀ ਹੈ, ਇਹ ਵੀ ਸਾਨੂੰ ਪਤਾ ਨਹੀਂ ਲੱਗਦਾ। ਸੋ ਅੱਜ ਸੁੰਨਪਣ ਦਾ ਨੁਸਖਾ, ਸੁੰਨਪਣ ਦਾ ਬੜਾ ਬਿਹਤਰੀਨ ਜਿਹੜਾ ਘਰੇਲੂ ਇਲਾਜ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਹਾਂ। ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ health ਕੇਅਰ ਮੋਗਾ ਦੇ ਜਿਹੜੇ ਡਾਕਟਰ ਨੇ, ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਸਾਡੇ ਨਾਲ ਨੇ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਬੜਾ ਵਧੀਆ ਨੁਸਖਾ, ਬੜਾ ਵਧੀਆ ਟੋਟਕਾ ਤੁਸੀਂ ਦੇਖੋ ਅੱਜ ਇੱਥੇ ਉਹ ਦੇਣ ਵਾਲੇ ਨੇ। ਲੌਂਗ ਰੱਖੇ ਨੇ, ਮੇਥੀ ਦਾਣਾ ਹੈ, ਲਸਣ ਹੈ, ਅਜਵਾਇਨ ਹੈ ਤੇ ਇੱਕ ਤੇਲ ਰੱਖਿਆ ਹੋਇਆ। ਤੇਲ ਵੀ ਦੱਸਾਂਗੇ ਤੁਹਾਨੂੰ ਕਿਸ ਚੀਜ਼ ਦਾ ਹੈ। ਪਹਿਲਾਂ ਹਮੇਸ਼ਾ ਦੀ ਤਰ੍ਹਾਂ ਅਸੀਂ ਰਸਮੀ ਤੌਰ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਪਹਿਲਾਂ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ। ਇੱਕ ਵਾਰ ਫੇਰ ਲੋਕਾਂ ਦੀ ਵੱਡੀ ਡਿਮਾਂਡ ਹੈਗੀ ਸੀ ਕਿ ਨੁਸਖਾ ਫਾਰਮੂਲਾ ਸਾਨੂੰ ਸੁੰਨਪਣਾ ਜਿਹੜਾ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਰਿਹਾ, ਉਹਦੇ ਬਾਬਤ ਦਿਓ।
ਬਿਲਕੁਲ ਬਿਲਕੁਲ, ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਬਹੁਤ ਵੱਡੀ ਤੁਹਾਨੂੰ ਅਸੀਂ ਵਧਾਈ ਦੇ ਰਹੇ ਜੇ ਤੁਹਾਨੂੰ ਡਾਕਟਰੇਟ ਦਾ ਖਿਤਾਬ ਮਿਲਿਆ, ਬਹੁਤ ਬਹੁਤ ਕੰਗ੍ਰੈਚੁਲੇਸ਼ਨ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ। ਸਭ ਲੋਕਾਂ ਦੀਆਂ ਨਵਾਜ਼ਿਸ਼ਾਂ ਨੇ, ਲੋਕਾਂ ਦਾ ਪਿਆਰ ਹੈ ਜੀ ਡਾਕਟਰ ਸਾਹਿਬ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਚਾਹੀਦਾ ਵੀ ਚਲੋ ਇੰਨਾ ਮਿਹਨਤ ਕੀਤੀ ਹੈ ਤੇ ਕੁਛ ਨਾ ਕੁਛ ਤਾਂ ਫਲ ਚਾਹੀਦਾ ਵੀ ਆ।
ਜੀ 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 ਜੀ।
ਹਾਂਜੀ ਹਾਂਜੀ। ਤੇ ਅੱਜ ਆਪਾਂ ਦਰਸ਼ਕਾਂ ਵਾਸਤੇ ਜਿਹੜਾ ਨਸਾਂ ਨੂੰ ਬੰਦ, ਨਸਾਂ ਨੂੰ ਖੋਲ੍ਹਣ ਵਾਲਾ ਨੁਸਖਾ ਦੇਵਾਂਗੇ, ਕਿਉਂਕਿ ਆਪਣੇ ਕੋਲੇ ਕਾਫੀ ਪੁਰਾਣੇ ਰੋਗਾਂ ਤੋਂ ਪੇਸ਼ੈਂਟ ਜਿਹੜੇ ਠੀਕ ਹੋ ਰਹੇ। ਤੁਸੀਂ ਦੇਖਿਆ ਹਰ ਵਾਰੀ ਵੀ ਆਪਣੇ ਕੋਲੇ ਪੇਸ਼ੈਂਟ ਮਲਟੀਪਲ ਡਿਜ਼ੀਜ਼ ਤੇ ਤੁਹਾਨੂੰ ਜਿਹੜੀਆਂ interviews ਦੇ ਕੇ ਜਾਂਦੇ ਨੇ।
ਜੀ ਜੀ ਜੀ।
ਕੋਈ ਸ਼ੂਗਰ ਵਾਲਾ ਹੁੰਦਾ, ਕੋਈ ਨਸਾਂ ਬਲੋਕ ਵਾਲਾ ਹੁੰਦਾ, ਕੋਈ ਅਸਥਮਾ ਵਾਲਾ, ਕੋਈ ਕਿਸ BP ਵਾਲੇ, ਕੋਈ ਲੀਵਰ ਫੈਟੀ ਵਾਲੇ, ਕਿੰਨੇ ਹਜ਼ਾਰਾਂ ਪੇਸ਼ੈਂਟ ਠੀਕ ਹੋ ਰਹੇ। ਪਰ ਜਿਹੜੇ ਦਰਸ਼ਕਾਂ ਦੀ ਮੰਗ ਇਹ ਸੀ ਵੀ ਸਾਨੂੰ ਕੋਈ ਨੁਸਖਾ ਦਿੱਤਾ ਜਾਵੇ ਜਿਹਦੇ ਨਾਲ ਸਾਡੀਆਂ ਨਸਾਂ ਬੰਦ ਜਿਹੜੀਆਂ ਉਹ ਖੁੱਲ੍ਹ ਜਾਣ, ਜਿੱਦਾਂ ਪੈਰ ਸੁੰਨ ਹੋ ਜਾਂਦੇ ਨੇ, ਪਾਰਕਿੰਸਨ ਡਿਜ਼ੀਜ਼ ਨੂੰ ਕਹਿ ਦਿੰਦੇ, ਜਿਹਨੂੰ ਹੱਥਾਂ ਪੈਰਾਂ ਦਾ ਕੰਬਣਾ, ਉਹ ਸਾਰਿਆਂ ਤੇ ਨੁਸਖਾ ਕੰਮ ਕਰੂਗਾ।
ਨਹੀਂ, ਜਿਹੜੇ ਨਸਾਂ ਦੀ ਬਲੌਕ ਕਰਕੇ ਜੀ ਫਿਰ ਜਿਹੜੇ ਸੁੰਨਪਣਾ ਆਉਂਦਾ ਡਾਕਟਰ ਸਾਹਿਬ?
ਬਿਲਕੁਲ ਬਿਲਕੁਲ, ਨਸਾਂ ਫਰੂਕੀ ਸਾਹਿਬ ਜਦੋਂ ਬਲੌਕ ਹੋ ਜਾਂਦੀਆਂ ਨਾ, ਫਿਰ ਹੱਥ ਵੀ ਕੰਬਣੇ ਸ਼ੁਰੂ ਹੋ ਜਾਂਦੇ ਆ। ਜਦੋਂ ਬਲੱਡ ਸਰਕੂਲੇਸ਼ਨ ਰੁਕਦਾ ਤੇ ਅਗਲੇ ਪਾਸੇ ਕੋਈ ਵੀ, ਜਿੱਦਾਂ ਹੁਣ ਆਪਣੇ ਹੱਥ ਬਾਡੀ ਦੇ ਬਾਹਾਂ ਦਾ ਅਗਲਾ ਹਿੱਸਾ ਹੱਥ ਆ, ਲੱਤਾਂ ਦਾ ਥੱਲੜਾ ਸਭ ਤੋਂ ਲਾਸਟ ਵਾਲਾ ਜਿਹੜਾ ਆਪਣੇ ਪੈਰ ਆ, ਉੱਥੇ ਜਾ ਕੇ ਪਾਰਕਿੰਸਨ ਡਿਜ਼ੀਜ਼ ਜਿੱਦਾਂ ਕੰਬਣੇ ਸ਼ੁਰੂ ਹੋ ਜਾਂਦੇ ਆ, ਉਹ ਬਲੱਡ ਸਰਕੂਲੇਸ਼ਨ ਰੁਕਣ ਨਾਲ ਹੀ ਉਹ ਪ੍ਰੋਬਲਮ ਆਉਂਦੀ ਹੈ।
ਤਾਂ ਗਰਦਨ ਵੀ ਕਈਆਂ ਦੀ ਐਵੇਂ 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 ਕੰਬਦੀ ਹੈ ਜੀ। ਉਹ ਵੀ ਉਹੀ ਫਿਰ ਬਲੌਕਿੰਗ ਦੀ ਇਸ਼ੂ ਹੁੰਦਾ ਜੀ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਲੋਕਿੰਗ ਦਾ ਹੀ ਫਰੂਕੀ ਸਾਹਿਬ ਇਸ਼ੂ ਹੁੰਦਾ। ਜਿੱਦਾਂ ਹੁਣ ਮੈਡੀਕਲ ਟਰਮ ਦੇ ਵਿੱਚ ਨਾਮ ਦੇ ਦਿੱਤਾ ਸਰਵਾਈਕਲ।
ਠੀਕ ਹੈ।
ਸਰਵਾਈਕਲ ਫਰੂਕੀ ਸਾਹਿਬ ਕੋਈ ਅਲੱਗ ਤੋਂ ਡਿਜ਼ੀਜ਼ ਨਹੀਂ ਹੈਗੀ। ਜਿੱਦਾਂ ਬ੍ਰੇਨ ਨੂੰ ਬਲੱਡ ਸਰਕੂਲੇਸ਼ਨ ਘੱਟ ਚਲਾ ਜਾਵੇ, ਆਹ ਨਸਾਂ ਜਿਹੜੀਆਂ ਜਿਹੜੀਆਂ ਸਖਤ ਹੋ ਜਾਂਦੀਆਂ ਤੇ ਇਹਦੇ ਉੱਪਰ ਜਿੱਦਾਂ ਪੇਸ਼ੈਂਟ ਨੂੰ ਇੱਥੇ ਦਰਦ ਹੁੰਦਾ, ਇੱਥੇ ਦਰਦ ਹੁੰਦਾ, ਸਿਰ ਦੇ ਵਿੱਚ ਮਾਈਗ੍ਰੇਨ ਸ਼ੁਰੂ ਹੋ ਜਾਂਦਾ, ਉਹ ਬਲੱਡ ਸਰਕੂਲੇਸ਼ਨ ਹੀ ਰੁਕਦਾ ਵਾ, ਉਹਦੇ ਕਾਰਨ ਪ੍ਰੋਬਲਮ ਆਉਂਦੀ ਹੈ।
ਅੱਛਾ, ਫਿਰ ਕਿਸੇ ਚੀਜ਼ ਦੀ ਘਾਟ ਹੋ ਜਾਂਦੀ ਹੈ ਜਾਂ ਫਿਰ ਬਲੌਕਿੰਗ ਨਸਾਂ ਦੇ ਵਿੱਚੋਂ ਕਿਉਂ ਹੋ ਜਾਂਦੀ ਹੈ ਜੀ ਡਾਕਟਰ ਸਾਹਿਬ?
ਇਹ ਫਰੂਕੀ ਸਾਹਿਬ ਕਿੱਦਾਂ ਕੁਛ ਤਾਂ ਆਪਣਾ ਖਾਣ ਪੀਣ ਕਰਕੇ ਪ੍ਰੋਬਲਮ ਆ ਰਹੀ ਹੈ, ਬਾਕੀ ਬਲੌਕੇਜ ਦੇ ਕਈ ਤਰ੍ਹਾਂ ਦੇ ਕਾਰਨ ਹੁੰਦੇ ਸਰੀਰ ਦੇ ਵਿੱਚ, ਕੁਝ ਜ਼ਰੂਰੀ ਵਿਟਾਮਿਨ ਮਿਨਰਲ ਜਿਹੜੇ ਉਹਨਾਂ ਦੀ ਕਮੀ ਹੋ ਜਾਣੀ, ਉਹਦੇ ਕਾਰਨ ਇਹ ਆ ਜਾਂਦੀ, ਜਿਹਦੇ ਵਿੱਚ ਅਸੀਂ ਕੋਈ ਦਰਸ਼ਕਾਂ ਨੂੰ ਸਾਂਝਾ ਕਰਵਾ ਦਿੰਦੇ ਹਾਂ ਵੀ ਜਿੱਦਾਂ ਵਿਟਾਮਿਨ B12 ਦੀ ਕਮੀ ਹੋ ਜਾਵੇ ਤਾਂ ਵੀ ਪਾਰਕਿੰਸਨ ਡਿਜ਼ੀਜ਼ ਆ ਜਾਂਦੀ ਹੈ, ਵਿਟਾਮਿਨ E ਦੀ ਜੇ ਕਮੀ ਹੋ ਜਾਵੇ ਤਾਂ ਵੀ ਜਿੱਦਾਂ ਹੈਗਾ ਵੀ ਬਲੌਕੇਜ ਹੋਣੀ ਸ਼ੁਰੂ ਹੋ ਜਾਂਦੀ ਹੈ। ਸਭ ਤੋਂ ਮੇਜਰ ਜਿਹੜਾ ਕੰਪਾਊਂਡ ਆਪਾਂ ਨੂੰ LAL compound ਹੁੰਦਾ ਇੱਕ, ਜੇ ਉਹ ਘਟ ਜਾਵੇ ਤੇ ਬਹੁਤ ਜ਼ਿਆਦੀਆਂ ਨਸਾਂ ਬਲੌਕੇਜ ਹੋ ਜਾਂਦੀਆਂ, ਪੈਰ ਸੁੰਨ ਹੋਣੇ ਸ਼ੁਰੂ ਹੋ ਜਾਂਦੇ ਆ। ਜਿੱਦਾਂ ਮੈਗਨੀਸ਼ੀਅਮ, ਅਡਾਪਟੋਜਨ, ਇਹ ਸਾਰੇ ਤੱਤਾਂ ਦੀ ਜੇ ਕਮੀ ਹੋ ਜਾਵੇ ਤੇ ਫਿਰ ਬਲੌਕੇਜ ਵਧਣ ਦੇ ਚਾਂਸ ਬਹੁਤ ਹੋ ਜਾਂਦੇ ਆ।
ਠੀਕ ਹੈ, ਠੀਕ ਹੈ। ਤੇ ਫਿਰ ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਤੁਹਾਡੇ ਬਾਰੇ ਨੁਸਖੇ ਬਾਬਤ ਅਸੀਂ ਦਸੀਏ, ਪਹਿਲਾਂ ਸਾਨੂੰ ਇਹ ਸਮਝਾ ਦਿਓ ਕਿ ਨੁਸਖਾ ਕੀ ਹੈ, ਕਿਵੇਂ ਕੰਮ ਕਰੇਗਾ। ਉਸ ਤੋਂ ਬਾਅਦ ਅਸੀਂ ਤੁਹਾਡੇ ਕੋਲੋਂ ਪੁੱਛਾਂਗੇ ਵੀ ਇਹਨਾਂ ਦਾ ਕੰਮ ਕੀ ਹੈ।
ਹਾਂਜੀ, ਨੁਸਖੇ ਦੇ ਵਿੱਚ ਆਪਾਂ ਸਾਰੀਆਂ ਘਰੇਲੂ ਚੀਜ਼ਾਂ ਲਈਆਂ ਫਰੂਕੀ ਸਾਹਿਬ, ਜਿੱਦਾਂ ਸਾਰਾ ਆਪਣੀ ਰਸੋਈ ਦੇ ਵਿੱਚ ਹੀ ਇਹ ਸਾਰਾ ਸਮਾਨ ਮਿਲ ਜਾਂਦਾ। ਸਰੋਂ ਦਾ ਤੇਲ ਹੋ ਗਿਆ, ਅਜਵਾਇਣ, ਲਸਣ, ਮੇਥੀ ਦਾਣਾ ਤੇ ਲੌਂਗ, ਇਹ ਪੰਜਾਂ ਚੀਜ਼ਾਂ ਨੂੰ ਆਪਾਂ ਮਿਕਸ ਕਰਕੇ ਬਣਾ ਕੇ ਜਿਹੜਾ ਇਹਦਾ ਕਾੜਾ ਬਣਾ ਕੇ ਜਿਹਦਾ ਤੇ ਤੇਲ ਬਣਾ ਕੇ ਦੇਵਾਂਗੇ ਦਰਸ਼ਕਾਂ ਨੂੰ।
ਮਤਲਬ ਕਾੜ ਕੇ ਅਸੀਂ ਤੇਲ ਬਣਾਉਣਾ ਇਹਦਾ?
ਬਿਲਕੁਲ, ਕਾੜ ਕੇ ਤੇਲ ਬਣਾਵਾਂਗੇ ਜਿਹੜਾ ਨਸਾਂ ਦੀ ਬਲੌਕੇਜ ਨੂੰ ਖੋਲੂਗਾ।
ਜੀ ਜੀ ਜੀ।
ਹਾਂਜੀ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਚਲੋ ਅਸੀਂ ਇਹ ਤੁਹਾਨੂੰ ਕੁਆਂਟੀਟੀ ਵੀ ਅਸੀਂ ਦੱਸਾਂਗੇ ਕਿ ਕਿੰਨੀ ਕਿੰਨੀ ਕੁਆਂਟੀਟੀ ਇਸ ਨੁਸਖੇ ਫਾਰਮੂਲੇ ਦੇ ਵਿੱਚ ਲੈਣੀ ਹੈ, ਤੇ ਬੜੇ ਫਾਇਦੇ ਡਾਕਟਰ ਸਾਹਿਬ ਨੇ ਲੋਕਾਂ ਦੇ ਇਸ ਨੁਸਖੇ ਨਾਲ, ਫਾਰਮੂਲੇ ਨਾਲ ਕੀਤੇ ਨੇ। ਅੱਛਾ, ਸਰੋਂ ਦਾ ਤੇਲ 'ਚ ਇਸ ਤਰ੍ਹਾਂ ਦਾ ਕੀ ਹੈ ਜੀ ਜਿਹੜਾ ਬਲੌਕਿੰਗ ਖੋਲ ਸਕਦਾ ਹੈ ਜਾਂ ਨਸਾਂ ਦੀ ਜਿਹੜੀ ਬਲੌਕਿੰਗ ਹੈ ਉਹ ਖੁੱਲ ਜਾਂਦੀ ਹੈ?
ਸਰੋਂ ਦਾ ਤੇਲ ਤਾਂ ਫਰੂਕੀ ਸਾਹਿਬ ਆਪਣੇ ਹੁਣ ਦੇਖੋ ਦਾਦੇ ਪੜਦਾਦੇ ਤੋਂ ਵਰਤਦੇ ਆਪਾਂ ਆ ਰਹੇ ਹਾਂ। ਮੇਨ ਆਪਣਾ ਪੰਜਾਬ ਦੇ ਵਿੱਚ ਜਿਹੜਾ ਆਪਾਂ ਸਰੋਂ ਦੇ ਤੇਲ ਨੂੰ ਯੂਜ਼ ਕਰਦੇ ਹਾਂ, ਸਬਜ਼ੀਆਂ ਦੇ ਵਿੱਚ ਵੀ ਅਚਾਰ ਵੀ ਪਾਇਆ ਜਾਂਦਾ, ਉਹਦੇ 'ਚ ਆਪਾਂ ਸਰੋਂ ਦਾ ਤੇਲ ਪਾਉਂਦੇ ਹਾਂ। ਦੇਖੋ ਆਪਾਂ ਅੱਜ ਅੰਬ ਦਾ ਸੀਜ਼ਨ ਚੱਲਦਾ, ਅੰਬ ਲੈ ਕੇ ਕੱਟ ਕੇ ਆਪਾਂ ਪਾ ਦਿੰਦੇ ਹਾਂ। ਤੁਸੀਂ ਸਰੋਂ ਦਾ ਤੇਲ ਨਾ ਪਾਓ, 4 ਦਿਨ ਬਾਅਦ ਉੱਲੀ ਲੱਗ ਜੂ ਉਹਨੂੰ। ਤੇ ਜਦੋਂ ਆਪਾਂ ਸਰੋਂ ਦੇ ਤੇਲ ਨਾਲ ਉਹਨੂੰ ਉੱਪਰੋਂ ਭਰ ਦਿੰਦੇ ਹਾਂ ਤੇ 10-10 ਸਾਲ ਪੁਰਾਣਾ ਅਚਾਰ ਪਿਆ ਰਹਿੰਦਾ ਕਿ ਨਹੀਂ ਉੱਦਾਂ? ਤੇ ਸਰੋਂ ਦਾ ਤੇਲ ਵੀ ਅੰਮ੍ਰਿਤ ਹੈ ਇੱਕ ਤਰ੍ਹਾਂ ਦਾ। ਬਾਕੀ ਇਹਦੇ ਵਿੱਚ ਜਿਹੜਾ ਮੇਨ ਕੰਪਾਊਂਡ ਆ ਉਹ ਓਮੇਗਾ 3 ਤੇ ਓਮੇਗਾ 6 ਨਾਲੇ ਭਰਪੂਰ ਹੁੰਦਾ, ਜਿਹੜਾ ਆਪਾਂ ਨੁਸਖੇ ਵਿੱਚ ਇਹਨੂੰ ਯੂਜ਼ ਕਰਾਂਗੇ ਤੇ ਬੰਦ ਨਸਾਂ ਨੂੰ ਖੋਲ੍ਹਣ ਦੇ ਵਿੱਚ ਵੀ ਸਾਡੀ ਮਦਦ ਕਰੂਗਾ। ਤੇ ਹੋਰ ਵੀ ਕਾਫੀ ਸਾਰੇ ਇਹਦੇ ਵਿੱਚ ਜਿਹੜਾ ਸਰੋਂ ਦੇ ਤੇਲ ਵਿੱਚ ਕੰਪਾਊਂਡ ਪਾਏ ਜਾਂਦੇ ਆ, ਜਿੱਦਾਂ ਮੋਨੋ ਅਨਸੈਚੂਰੇਟਡ ਜਿਹੜੀ ਇਹਦੇ ਵਿੱਚ ਫੈਟੀ ਐਸਿਡ ਹੁੰਦਾ ਉਹ 65% ਹੁੰਦਾ, ਤੇ ਹੋਰ ਵੀ ਪੋਲੀ ਅਨਸੈਚੂਰੇਟਡ ਉਹ 'ਚ 23% ਇਹਦੇ ਵਿੱਚ ਪਾਇਆ ਜਾਂਦਾ, ਤੇ ਇਹ ਕਾਫੀ ਸਾਰੀ ਮਦਦ ਕਰਦਾ ਆਪਣੇ ਨਸਾਂ ਨੂੰ ਖੋਲ੍ਹਣ ਲਈ।
ਜੀ ਜੀ ਜੀ। ਤੇ ਫਿਰ ਇਹ ਲਸਣ ਕੀ ਕਰੇਗਾ ਜੀ? ਤੁਸੀਂ ਲਸਣ ਦਾ ਵੀ ਇਸਤੇਮਾਲ ਕੀਤਾ, ਬਹੁਤ ਘਰੇਲੂ ਜਿਹਾ ਨੁਸਖਾ ਤੁਸੀਂ ਅੱਜ ਦੱਸ ਰਹੇ ਹੋ।
ਲਸਣ ਤਾਂ ਫਰੂਕੀ ਸਾਹਿਬ ਹੁਣ ਲੋਕਾਂ ਨੂੰ ਪਤਾ ਹੀ ਹੈ, ਲਸਣ ਤਾਂ ਜਿੱਦਾਂ ਆਮ ਹੀ ਕਿਸੇ ਦਾ ਬਲੱਡ ਜਿਹੜਾ ਸੰਘਣਾ ਹੋ ਜਾਵੇ ਤਾਂ ਘਰੇਲੂ ਉਪਾਅ ਆਪ ਹੀ ਕਰ ਲੈਂਦੇ, ਸੁਬਾਹ ਖਾਲੀ ਪੇਟ ਲਸਣ ਦੀ ਜਿਹੜੀ ਖਾਲੀ ਜਿਹੜੀ ਹੈਗੀ ਇੱਕ ਤੁਰੀ ਖਾਣੀ ਸ਼ੁਰੂ ਕਰ ਦਿੰਦੇ ਆ, ਤੇ ਕਿੰਨੇ ਤੁਸੀਂ ਦੇਖਿਆ 20 ਤੋਂ 25 25 ਮਹੀਨੇ ਮਹੀਨੇ ਦੇ ਵਿੱਚ ਵਿੱਚ ਆਪਦੇ ਆਪ ਹੀ ਕੋਲੇਸਟ੍ਰੋਲ ਲੈਵਲ ਨਾਰਮਲ ਹੋ ਜਾਂਦਾ।
ਤੇ ਇਹਨੂੰ ਬਾਹਰ ਤੋਂ ਵੀ ਅਪਲਾਈ ਜੇ ਆਪਾਂ ਇਹਨੂੰ ਨੁਸਖੇ ਦੇ ਵਿੱਚ ਯੂਜ਼ ਕਰਾਵਾਂਗੇ, ਕਾੜਾ ਦੇ ਵਿੱਚ ਇਹਨੂੰ ਆਪਾਂ ਜਿਹੜਾ ਯੂਜ਼ ਕਰਾਂਗੇ ਤੇਲ ਦੇ ਨਾਲ, ਤੇ ਇਹ ਬਾਹਰੋਂ ਵੀ ਬਲੌਕੇਜ ਨੂੰ ਖੋਲਦਾ ਵਾ। ਹਾਂਜੀ।
ਕਿਆ ਬਾਤ ਹੈ। ਤੇ ਫਿਰ ਉਸ ਤੋਂ ਬਾਅਦ ਡਾਕਟਰ ਸਾਹਿਬ, ਲੌਂਗ ਤੇ ਚਲੋ ਪ੍ਰਾਪਰਟੀ ਤਾਂ ਸਾਰੀਆਂ ਜਾਣਦੇ ਨੇ ਕਿ ਬੜੀ ਬਿਹਤਰੀਨ ਚੀਜ਼ ਹੈਗੀ ਹੈ। ਲੌਂਗ ਦਾ ਇਸਤੇਮਾਲ ਤੁਸੀਂ ਇਸ ਸਪੈਸ਼ਲ ਤੇਲ ਦੇ ਵਿੱਚ, ਬਲੌਕਿੰਗ ਖੋਲਣ ਵਾਲੇ ਤੇਲ 'ਚ ਕਿੰਨੀ ਕੁ ਮਾਤਰਾ 'ਚ ਕਰਵਾਉਣਾ ਤੇ ਇਹਦਾ ਕੀ ਕੰਮ ਰਹੇਗਾ?
ਇਹ ਫਰੂਕੀ ਸਾਹਿਬ, ਇਹਦੇ ਆਪਾਂ ਨਾ ਜਿੱਦਾਂ ਹੁਣ ਲੌਂਗ ਦੇ 10 ਤੋਂ 20 ਦਾਣੇ ਜਿਹੜਾ ਇੰਨੇ ਇੰਨੇ ਕੁ ਪਾਉਣੇ ਆਪਾਂ।
ਠੀਕ ਹੈ।
ਆਹ ਦੇਖੋ, ਇੰਨੇ ਇੰਨੇ ਕੀ ਪਾਉਣੇ।
ਇੰਨੇ ਕੀ?
200 ml ਤੇਲ ਲੈ ਕੇ ਨਾ, 200 ਗ੍ਰਾਮ ਤੇਲ ਲੈ ਕੇ ਤੇ 20 ਕੁ ਦਾਣੇ ਜਿਹੜੇ ਲੌਂਗ ਦੇ ਪਾਵਾਂਗੇ, ਇੱਕ ਚਮਚ ਮੇਥੀ ਦਾਣਾ ਪਾਵਾਂਗੇ ਤੇ 10 ਕੁ ਕਲੀਆਂ ਜਿਹੜੀਆਂ ਹੈਗੀਆਂ ਇਹਦੀਆਂ ਲਸਣ ਦੀਆਂ ਪਾਵਾਂਗੇ ਆਪਾਂ। 10 ਕਲੀਆਂ ਲਸਣ ਦੀਆਂ ਪਾ ਕੇ ਇੱਕ ਚਮਚ ਜਵੈਣ ਦਾ ਪਾਵਾਂਗੇ। ਤੇ ਉਹ ਆਪਾਂ ਬਣਾ ਕੇ ਵੀ ਦਰਸ਼ਕਾਂ ਨੂੰ ਨੁਸਖਾ ਇਹਨਾਂ ਦੇ ਸਾਹਮਣੇ ਦੱਸਾਂ ਕਿੱਦਾਂ ਇਹਨੂੰ ਬਣਾਉਣਾ ਵਾ, ਕਿੰਨਾ ਟਾਈਮ ਇਹਨੂੰ ਉਬਾਲਣਾ ਵਾ ਤੇ ਕਦੋਂ ਲਾਉਣਾ ਵਾ, ਕਿਵੇਂ ਲਾਉਣਾ ਵਾ, ਸਾਰਾ ਦੱਸਾਂਗੇ।
ਤੇ ਫਿਰ ਇਹ ਲੌਂਗ ਦੀ ਇੰਪੋਰਟੈਂਸ ਕੀ ਰਹਿ ਜਾਂਦੀ ਹੈ ਜੀ ਇਸ ਸਾਰੇ ਮਸਲੇ 'ਚ? ਮਤਲਬ ਤੁਸੀਂ ਕਹਿ ਰਹੇ ਹੋ ਵੀ 10-20 ਲੌਂਗ ਦਾ ਇਸਤੇਮਾਲ ਕਰਨਾ ਹੈ, ਲੌਂਗ ਕੀ ਕੰਮ ਕਰੇਗਾ, ਮਤਲਬ ਮੇਰਾ ਸਵਾਲ ਇਹ ਹੈ ਜੀ।
ਫਰੂਕੀ ਸਾਹਿਬ, ਮੈਂ ਨਾ ਜਿਹੜਾ ਨੁਸਖੇ ਜਿਹੜੇ ਦਰਸ਼ਕਾਂ ਦੇ ਰੂਬਰੂ ਕਰਦਾ, ਪਹਿਲਾਂ ਮੈਨੂੰ ਇਹ ਦੇਖਣਾ ਪੈਂਦਾ ਵਿੱਚ ਪ੍ਰਾਪਰਟੀ ਕੀ ਆ, ਵੀ ਇਹ ਕੰਮ ਕਰੂਗਾ, ਜਿਹੜੀ ਆਪਾਂ ਦਰਸ਼ਕਾਂ ਨੂੰ ਜਾਣਕਾਰੀ ਦੇਵਾਂਗੇ ਜੀ ਉਹਦੇ 'ਚ ਕੋਈ ਫਾਇਦਾ ਕਰੂਗਾ ਕਿ ਨਹੀਂ ਕਰੂਗਾ। ਐਵੇਂ ਆਪਾਂ ਹਵਾ 'ਚ ਨੁਸਖਾ ਕੋਈ ਵੀ ਨਹੀਂ ਦਿੰਦੇ। ਇਹਦੇ ਵਿੱਚ ਦੇਖਿਆ ਵੀ ਯੂਜੇਨੋਲ ਦਾ ਇੱਕ ਜਿਹੜਾ ਕੰਪਾਊਂਡ ਹੁੰਦਾ ਵਾ, ਜਿਹੜਾ ਬਲੋਕੇਜ ਨੂੰ ਖੋਲ੍ਹਣ ਦੇ ਵਿੱਚ ਮਦਦ ਕਰਦਾ, ਬਲੱਡ ਸਰਕੂਲੇਸ਼ਨ ਨਾਰਮਲ ਕਰੂਗਾ ਲੌਂਗ ਦੇ ਵਿੱਚ। ਹਾਂਜੀ, ਯੂਜੇਨੋਲ ਦਾ ਨਾ ਇੱਕ ਕੰਪਾਊਂਡ ਹੁੰਦਾ, ਇਹ ਬੰਦ ਨਸਾਂ ਨੂੰ ਖੋਲ੍ਹਣ ਦੇ ਵਿੱਚ ਸਾਡੀ ਮਦਦ ਕਰੂਗਾ। ਇਹ ਤਾਂ ਕਰਕੇ ਨੁਸਖੇ ਦੇ ਵਿੱਚ ਇਹਨੂੰ ਯੂਜ਼ ਕੀਤਾ ਸੀ।
ਤੇ ਫਿਰ ਮੇਥੀ ਦਾਣਾ ਵੀ ਤੁਸੀਂ ਇਹਦੇ ਵਿੱਚ ਯੂਜ਼ ਕਰਵਾ ਰਹੇ ਹੋ?
ਹਾਂਜੀ, ਮੇਥੀ ਦਾਣਾ ਵੀ ਕਾਫੀ ਇਹਦੇ ਵਿੱਚ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਆ। ਇਹਨੂੰ ਆਪਾਂ ਤਾਂ ਯੂਜ਼ ਵਿੱਚ ਕਰ ਰਹੇ ਆ ਕਿਉਂਕਿ ਇਹ ਸੋਜ ਨੂੰ ਘੱਟ ਕਰਦਾ ਮੇਥੀ ਦਾਣਾ। ਜਿੱਦਾਂ ਆਪਾਂ ਨੂੰ ਇਹਦੇ ਵਿੱਚ ਯੂਜ਼ ਕਰਕੇ ਜਦੋਂ ਅਪਲਾਈ ਕਰਾਂਗੇ ਤੇ ਇਹਦੇ ਵਿੱਚ ਮੇਨ ਪ੍ਰਾਪਰਟੀ ਹੁੰਦੀ ਆ ਜਿਹੜੀ ਇਨਫਲੇਮੇਟਰੀ, ਜਿਹੜੀ ਸੂਜਨ ਨੂੰ, ਦਰਦ ਨੂੰ ਘਟਾਊਗਾ।
ਐਂਟੀ ਇਨਫਲੇਮੇਟਰੀ।
ਐਂਟੀ ਇਨਫਲੇਮੇਟਰੀ ਗੁਣ ਹੁੰਦੇ ਮੇਥੀ ਦੇ ਵਿੱਚ, ਤਾਂ ਆਪਾਂ ਇਹਨੂੰ ਵਿੱਚ ਇਹਦੇ ਯੂਜ਼ ਕੀਤਾ ਵਾ।
ਠੀਕ ਹੈ। ਤੇ ਫਿਰ ਡਾਕਟਰ ਸਾਹਿਬ, ਜਿਹੜਾ ਇੱਕ ਰਹਿ ਗਈ ਅਜਵਾਇਨ, ਤੁਸੀਂ ਕਹਿ ਰਹੇ ਵੀ ਅਜਵਾਇਨ ਦਾ ਵੀ ਬੜਾ ਵੱਡਾ ਰੋਲ ਹੈ ਇਸ ਨੁਸਖੇ 'ਚ।
ਹਾਂਜੀ, ਬਿਲਕੁਲ। ਅਜਵਾਇਣ ਵੀ ਜਿਹੜੇ ਸੋਜ ਨੂੰ ਘੱਟ ਕਰਦੀ ਫਰੂਕੀ ਸਾਹਿਬ। ਅਸੀਂ ਹੁਣ ਅਜਵਾਇਣ ਦੇ, ਆਹ ਦੇਖੋ ਅਜਵਾਇਣ ਦਾ ਅਰਕ ਪਿਆ ਸਾਡੇ ਕੋਲ, ਅਜਵਾਇਣ ਤੇ ਗੱਲ ਆ ਗਈ। ਇਹ ਤਿੰਨਾਂ ਅਜਵਾਇਨਾਂ ਦਾ ਅਰਕ ਆ।
ਤਿੰਨਾਂ ਅਜਵਾਇਣ?
ਬਿਲਕੁਲ ਜੀ, ਬਿਲਕੁਲ। ਇਹਦੇ ਇੱਕ ਸਿੰਪਲ ਅਜਵਾਇਣ ਯੂਜ਼ ਕੀਤੀ ਗਈ ਆ ਇਹ ਫਾਰਮੂਲੇ ਦੇ ਵਿੱਚ, ਇੱਕ ਖੁਰਾਸਾਨੀ ਤੇ ਇੱਕ ਜੰਗਲੀ ਅਜਵਾਇਣ, ਤਿੰਨੇ ਅਜਵਾਇਨਾਂ ਦਾ ਅਰਕ ਆ ਇਹਦੇ ਵਿੱਚ। ਇਹਦਾ ਅਸੀਂ ਮੇਨ ਦਰਸ਼ਕਾਂ ਨੂੰ ਦੱਸ ਦਈਏ ਵੀ ਅਸੀਂ ਇਹਦਾ ਯੂਜ਼ ਕਰਾਉਂਦੇ ਆ ਪੇਟ ਦੇ ਅਲਸਰ ਤੋਂ, ਪੇਟ ਦੇ ਰੋਗਾਂ ਦੇ, ਪੇਟ ਦੇ ਕੀੜੇ ਹੋਣ, ਜਿੱਦਾਂ ਪੇਟ ਦੇ ਵਿੱਚ ਗੜਬੜ ਜਾਂ ਪੇਟ ਫੁੱਲਿਆ ਰਹਿੰਦਾ, ਭੁੱਖ ਨਹੀਂ ਲੱਗਦੀ, ਇਹ 20-20 ਡ੍ਰੌਪ ਜਦੋਂ 2-3 ਦਿਨ ਹੀ ਅਸੀਂ ਯੂਜ਼ ਕਰਾਵਾਂਗੇ ਤੇ ਪੂਰੀ ਭੁੱਖ ਲੱਗੂਗੀ। ਇਹ ਤਿੰਨਾਂ ਅਜਵਾਇਨਾਂ ਦਾ ਅਰਕ ਆ ਜੀ।
ਅੱਛਾ, ਤੇ ਡਾਕਟਰ ਸਾਹਿਬ, ਫਿਰ ਜਿਨ੍ਹਾਂ ਕੋਲੇ ਨੁਸਖਾ ਫਾਰਮੂਲਾ ਬਣਾਉਣ ਦਾ ਟਾਈਮ ਨਹੀਂ ਜਾਂ ਵੇਲਾ ਨਹੀਂ, ਜਿਹੜਾ ਕਹਿੰਦੇ ਨੇ ਸਾਨੂੰ ਕੁਝ ਆਪਣੇ ਆਪ ਹੀ, ਤੁਸੀਂ ਫਿਰ ਇਸ ਤਰ੍ਹਾਂ ਦਾ ਨੁਸਖਾ ਕੋਈ ਫਾਰਮੂਲਾ ਬਣਾ ਕੇ ਰੱਖਿਆ ਜਾਂ ਤੁਸੀਂ ਡਿਮਾਂਡ ਤੋਂ ਬਾਅਦ ਹੀ ਬਣਾਉਣੇ ਹੋ?
ਨਹੀਂ ਜੀ ਨਹੀਂ, ਅਸੀਂ ਬਣਾ ਕੇ ਰੱਖਦੇ ਕਿਉਂਕਿ ਸਾਡੇ ਕੋਲ ਡੇਲੀ ਪੇਸ਼ੈਂਟ ਇੱਥੇ ਰੀਚ ਕਰ ਰਹੇ ਆ।
ਵਿਜ਼ਿਟ ਕਰਦੇ ਆ ਅਲੱਗ-ਅਲੱਗ ਰੋਗਾਂ ਤੋਂ, ਅਸੀਂ ਹਰ ਇੱਕ ਚੀਜ਼ ਨੂੰ ਜਿਹੜਾ ਬਣਾ ਕੇ ਰੱਖਿਆ ਹੁੰਦਾ ਤੇ ਬਣਾ ਕੇ ਵੀ ਬਿਲਕੁਲ ਕੈਮੀਕਲ ਫ੍ਰੀ ਰੱਖਿਆ ਹੁੰਦਾ, ਕਿਸੇ ਤਰ੍ਹਾਂ ਦਾ ਕੋਈ ਸਟੇਰੋਇਡ ਕੈਮੀਕਲ ਨਹੀਂ ਹੁੰਦਾ। ਜਿੱਦਾਂ ਸਾਡਾ ਵੈਰੀਕੋਜ਼ ਆਇਲ, ਵੈਰੀਕੋਜ਼ ਆਇਲ ਦਾ ਮਤਲਬ ਹੁੰਦਾ ਪੰਜਾਬੀ ਜਿੱਦਾਂ ਆਪਣੇ ਲੱਤਾਂ ਦੇ ਉੱਪਰ ਨੀਲੀਆਂ ਨੀਲੀਆਂ ਨਾੜਾਂ ਦੇ ਗੁੱਛੇ ਵੱਜ ਜਾਂਦੇ ਆ, ਉਹ ਬਲੌਕੇਜ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਬਲੌਕੇਜ ਦੇ ਕਾਰਨ ਉੱਪਰ ਆ ਕੇ ਗੁੱਛੇ ਵੱਜ ਜਾਂਦੇ ਆ ਤੇ ਜਿਹੜਾ ਪੇਸ਼ੈਂਟ ਅਲੱਗ ਚਮਕਦੀਆਂ।
ਉਹ ਨਾੜਾਂ ਅਲੱਗ ਚਮਕਣ ਲੱਗ ਜਾਂਦੀਆਂ
ਹਾਂਜੀ, ਉਹਦੇ ਨਾਲ ਵੀ ਪੈਰ ਸੁੰਨ ਹੋਣੇ ਸ਼ੁਰੂ ਹੋ ਜਾਂਦੇ ਆ, ਦਰਦ ਰਹਿਣੀ ਸ਼ੁਰੂ ਹੋ ਜਾਂਦੀ ਹੈ। ਇਹ ਵੈਰੀਕੋਜ਼ ਆਇਲ ਆ, ਇਹਨੂੰ ਅਸੀਂ 10 ਤੋਂ 15 ਦਿਨ ਯੂਜ਼ ਕਰਾਂਗੇ ਤੇ ਨਾਲ ਮੈਡੀਸਨ ਪੀਣ ਨੂੰ ਦੇਵਾਂਗੇ, ਜਿਹੜੇ ਇੰਟਰਨਲ ਪ੍ਰੋਬਲਮ ਠੀਕ ਕਰੇਗੀ।
ਪੀਣ ਨੂੰ ਜੀ।
ਹਾਂਜੀ, ਨਾਲ ਆ ਦੇਖੋ ਜਿੱਦਾਂ ਇਹ ਉੱਪਰੋਂ ਅਪਲਾਈ ਕਰਨ ਨੂੰ ਹੋ ਗਿਆ ਜੀ।
ਠੀਕ ਹੈ।
ਜਿੱਦਾਂ ਆ ਹੈਗੀ ਆ ਆਪਣੀ ਨਸਾਂ ਨੂੰ ਖੋਲਣ ਵਾਲੀ ਕਿੱਟ ਉੱਪਰ।
ਅੱਛਾ ਜੀ, ਇਹ ਕਿੱਟ ਤੁਸੀਂ ਬਣਾ ਰੱਖੀ ਹੈ ਜੀ?
ਹਾਂਜੀ, ਕਿੱਟ ਅਸੀਂ ਫਿਰ ਇਦਾਂ ਬਣਾ ਕੇ ਰੱਖੀਆਂ ਹੁੰਦੀਆਂ ਨਾ, ਪੇਸ਼ੈਂਟ ਜਦੋਂ ਸਾਨੂੰ ਕੰਪਲੇਂਟ ਕਰਦਾ ਜਾਂ ਕੋਈ ਪ੍ਰੋਬਲਮ ਦੱਸਦਾ, ਅਸੀਂ ਨਾਲ ਦੀ ਨਾਲ ਹੀ ਉਸੇ ਵੇਲੇ ਉਹਨਾਂ ਨੂੰ ਜਿਹੜਾ ਹੈਗਾ ਦੇ ਦਿੰਦੇ ਆ।
ਠੀਕ ਹੈ।
ਇਹਦੇ ਆਹ ਦੇਖੋ 4 ਸ਼ੀਸ਼ੀਆਂ ਇਹਦੀਆਂ ਜਿਹੜੀਆਂ ਹੈਗੀਆਂ, 20-20 ਡ੍ਰੌਪ ਲੈਣੇ ਹੁੰਦੇ ਫਰੂਕੀ ਸਾਹਿਬ, 10-10 ਮਿੰਟ ਦੇ ਫਰਕ ਨਾਲ।
ਬਲੌਕਿੰਗ ਵਾਸਤੇ।
ਹਾਂਜੀ, 1 ਨੰਬਰ ਤੋਂ ਸ਼ੁਰੂ ਹੋ ਜਾਣਾ, 2 ਤੇ 3 ਤੇ 4, ਇਦਾਂ ਚਾਰਾਂ ਦੇ ਵਿੱਚੋਂ 20-20 ਡ੍ਰੌਪ ਲੈਣੇ ਸਵੇਰੇ ਸ਼ਾਮ।
ਠੀਕ ਹੈ, ਠੀਕ ਹੈ।
ਕੱਚ ਦੇ ਗਲਾਸ 'ਚ ਥੋੜ੍ਹਾ ਥੋੜ੍ਹਾ ਪਾਣੀ ਲੈ ਕੇ, ਜਿੱਦਾਂ ਆਪਾਂ ਹਰ ਵਾਰੀ ਪਾਣੀ ਦੀ ਮਿਕਦਾਰ ਇੱਕੋ ਜਿਹੀ ਨਹੀਂ ਰੱਖਣੀ ਹੈ, ਆਪਾਂ ਸਿੰਗਲ ਬੋਟਲ 'ਚ ਇੱਦਾਂ ਪਾ ਕੇ ਦਿਖਾ ਦਿੰਦੇ ਹਾਂ। ਬਹੁਤ ਪਾਵਰਫੁਲ ਚੀਜ਼ ਹੈ ਬੰਦ ਨਸਾਂ ਨੂੰ ਖੋਲ੍ਹਣ ਵਾਸਤੇ। ਆ ਦੇਖੋ ਇੱਦਾਂ
ਕਿਆ ਬਾਤ ਹੈ, ਕਿਆ ਬਾਤ ਹੈ।
ਵੇਖਣ ਨੂੰ ਵੀ ਤੁਹਾਨੂੰ ਲੱਗੂਗਾ ਇਹਦੇ ਵਿੱਚ ਪਾਣੀ ਹੈ ਜਿੱਦਾਂ, ਪਰ ਇਹ ਅਰਕ ਕੱਢੇ ਹੁੰਦੇ ਪੌਦਿਆਂ ਦੇ, ਇਹਦੇ ਵਿੱਚ ਕੋਈ ਵੀ ਸਟੇਰੋਇਡ ਕੈਮੀਕਲ ਨਹੀਂ ਹੁੰਦਾ। ਇੱਦਾਂ 20 ਡ੍ਰੌਪ ਪਾ ਕੇ ਤੇ ਆਪਾਂ ਪੀ ਲੈਣਾ।
ਠੀਕ ਹੈ,
ਇਹਨੂੰ ਚਾਰਾਂ ਨੂੰ 10-10 ਮਿੰਟਾਂ ਦੇ ਫਰਕ ਨਾਲ ਲੈਣਾ ਸਵੇਰੇ ਸ਼ਾਮ।
ਠੀਕ ਹੈ, ਠੀਕ ਹੈ।
ਬੰਦ ਨਸਾਂ ਨੂੰ ਖੋਲ ਦੂਗੀ 20 ਤੋਂ 25 ਦਿਨ ਦੇ ਵਿੱਚ ਵਿੱਚ, ਤੇ ਰਿਜ਼ਲਟ ਤੁਹਾਡੇ ਸਾਹਮਣੇ ਹੁੰਦਾ।
ਕਿਆ ਬਾਤ।
ਤੁਸੀਂ ਕਲੀਨਿਕ ਤੇ ਆਉਣੇ ਹੋ, ਕਿੰਨੇ ਪੇਸ਼ੈਂਟ ਤੇ ਬੈਠੇ ਹੁੰਦੇ ਆ, ਤੇ ਤੁਸੀਂ ਦੂਰ ਦੂਰ ਤੋਂ ਪੇਸ਼ੈਂਟ ਹੁੰਦੇ, ਕੋਈ jalandhar ਤੋਂ, ਕਿਤੋਂ।
ਜੀ ਜੀ ਜੀ
ਉਹ ਪਹਿਲੇ 20 ਦਿਨ ਦੀ ਜੇ ਡੋਜ਼ ਲੈ ਕੇ ਆਏ ਹੁੰਦੇ ਆ ਤੇ ਉਹ ਕਹਿੰਦੇ ਸਾਨੂੰ 50% ਫਰਕ ਆ। ਤੇ ਜੇ 3 ਮਹੀਨੇ ਬਾਅਦ ਕੁਦਰਤੀ ਜੇ ਤੁਹਾਨੂੰ ਕੋਈ ਪੇਸ਼ੈਂਟ ਇੱਥੇ ਮਿਲ ਜਾਵੇ ਜਿਹਨੂੰ ਤੀਜਾ ਮਹੀਨਾ ਸ਼ੁਰੂ ਹੋਇਆ ਹੋਵੇ, 3 ਮਹੀਨੇ ਹੋ ਗਏ ਦਵਾਈ ਅਸੀਂ ਲੈਂਦਿਆਂ ਨੂੰ, ਉਹ ਤਾਂ ਤੁਹਾਨੂੰ ਫਿਰ ਪੂਰੀ ਸਟੇਟਮੈਂਟ ਹੀ ਦੇ ਦਿੰਦੇ ਵੀ ਅਸੀਂ ਬਿਲਕੁਲ ਠੀਕ ਆ।
ਜੀ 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 ਜੀ। ਅੱਛਾ ਚਲੋ ਡਾਕਟਰ ਸਾਹਿਬ, ਇਹ ਹੋ ਗਏ ਤੁਹਾਡੇ ਨੁਸਖੇ ਫਾਰਮੂਲੇ। ਜਿਨ੍ਹਾਂ ਕੋਲ ਸਮਾਂ ਨਹੀਂ ਹੈ ਉਹ ਸਿੱਧੇ ਜਿਹੜੇ ਤੁਸੀਂ ਕਿੱਟ ਵੀ ਬਣਾਈ ਹੋਈ ਹੈ ਨਸਾਂ ਖੋਲ੍ਹਣ ਵਾਲੀ, ਤੇ ਹੁਣ ਸਾਨੂੰ ਨੁਸਖਾ ਫਾਰਮੂਲਾ ਦੇ ਦਿਓ ਜਿਸ ਕਰਕੇ ਅਸੀਂ ਹਮੇਸ਼ਾ ਹੀ ਤੁਹਾਡੇ ਕੋਲ ਆਉਣੇ ਆ।
ਹਾਂਜੀ, ਬਿਲਕੁਲ ਬਿਲਕੁਲ। ਦਰਸ਼ਕਾਂ ਦੇ ਆਪਾਂ ਸਾਹਮਣੇ ਹੁਣ ਜਿਹੜਾ ਨੁਸਖਾ ਫਾਰਮੂਲਾ ਕਰਾਂਗੇ। ਆਹ ਦੇਖੋ 200 ml ਤੇਲ ਹੈ ਜੀ।
ਠੀਕ ਹੈ,
ਆਪਾਂ ਪਹਿਲੇ 200 ml ਜਿਹੜਾ ਇਹਨੂੰ ਰੱਖਿਆ ਹੋਇਆ, 200 ml ਤੇਲ ਆਪਾਂ ਇਹਦੇ 'ਚ ਪਾ ਲੈਣਾ ਜੀ ਫਰਾਈ ਪੈਨ ਦੇ ਵਿੱਚ।
ਠੀਕ ਹੈ, ਠੀਕ ਹੈ ਜੀ,
200 ml ਤੇਲ ਪਾ ਕੇ ਇਹਦੇ ਵਿੱਚ 10 ਕੁ ਕਲੀਆਂ ਹੈਗੀਆਂ ਜਿਹੜੀਆਂ ਲਸਣ ਦੀਆਂ ਪਾਉਣੀਆਂ।
ਠੀਕ ਹੈ।
4 ਹੋ ਗਈਆਂ, 4 ਤੇ ਆਹ ਦੇਖੋ 10 ਹੀ ਆਪਾਂ ਰੱਖੀਆਂ ਹੋਈਆਂ ਪੂਰੀਆਂ।
ਮਤਲਬ ਮਿਕਦਾਰ ਤੇਲ ਦੇ ਅਕੋਰਡਿੰਗਲੀ ਘਟਾ ਵਧਾ ਸਕਦੇ ਹਾਂ।
ਹਾਂਜੀ, ਬਸ 200 ml ਦੇ ਵਿੱਚ 10 ਕਲੀਆਂ ਲਸਣ ਦੀਆਂ ਪੈਣਗੀਆਂ।
ਠੀਕ ਹੈ,
ਇਸ ਤੋਂ ਅੱਗੇ ਅਜਵਾਇਣ ਹੋ ਗਈ ਆਪਣੀ,
ਠੀਕ ਹੈ। ਅਜਵਾਇਣ ਕਿੰਨੀ ਕੁ ਲੈਣੀ ਹੈ?
ਇੱਕ ਚਮਚ ਫਰੂਕੀ ਸਾਹਿਬ ਅਜਵਾਇਣ ਦਾ ਪਾਉਣਾ। ਦੇਖੋ ਇੱਕ ਚਮਚ ਅਜਵਾਇਣ ਦਾ ਹੋ ਗਿਆ।
ਠੀਕ ਹੋ, ਠੀਕ ਹੈ ਜੀ,
ਹਾਂਜੀ, ਇਸ ਤੋਂ ਅੱਗੇ ਆ ਗਿਆ ਆਪਣਾ ਮੇਥੀ ਦਾਣਾ। ਲਓ ਜੀ, ਮੇਥੀ ਦਾਣਾ ਵੀ ਇੱਕ ਚਮਚ ਆਪਾਂ ਪਾਉਣਾ ਵਾ। ਦਰਸ਼ਕਾਂ ਦੇ ਸਾਹਮਣੇ ਜਿੰਨੇ ਵੀ ਆਪਾਂ ਨੁਸਖੇ ਫਰੂਕੀ ਸਾਹਿਬ ਰੱਖੇ ਆ, ਅੱਜ ਤੱਕ ਤੁਹਾਨੂੰ ਕਦੇ ਇਹ ਕਿਹਾ ਦਰਸ਼ਕਾਂ ਨੂੰ ਸਾਨੂੰ ਪਤਾ ਨਹੀਂ ਲੱਗਾ ਜੀ।
ਜੀ ਜੀ,
ਪੂਰੀ ਜਿਹੜੇ ਸਾਵਧਾਨੀ ਨਾਲ ਸਾਹਮਣੇ ਦਿਖਾਉਣਾ ਵੀ ਇੰਨਾ ਇੰਨਾ ਹੀ ਪਾਉਣਾ ਜੀ, ਕਿਉਂਕਿ ਘੱਟ ਤੋਂ ਘੱਟ ਫੋਨ ਆਪਾਂ ਨੂੰ ਆਉਣ। ਆਪਾਂ ਇਹ ਨਹੀਂ ਚਾਹੁੰਦੇ ਵੀ ਸਾਨੂੰ ਲੋਕ ਡਿਸਟਰਬ ਹੋ ਕੇ ਫੋਨ ਕਰਨ, ਸਾਨੂੰ ਪਤਾ ਨਹੀਂ ਲੱਗਾ ਜੀ ਕਿਵੇਂ ਯੂਜ਼ ਕਰਨਾ ਜੀ।
ਠੀਕ ਹੈ। ਲੌਂਗ ਕਿੰਨੇ ਕੁ ਪਾਏ ਨੇ ਜੀ?
ਲੌਂਗ 10 ਤੋਂ 15 ਦਾਣੇ ਜੀ।
10 ਤੋਂ 15 ਦਾਣੇ।
ਹਾਂਜੀ ਹਾਂਜੀ।
ਫਿਰ ਹੁਣ ਕੀ ਕਰਨਾ ਜੀ ਇਸ ਤੋਂ ਬਾਅਦ?
ਹੁਣ ਇਹਨੂੰ ਆਪਾਂ ਜਿਹੜਾ ਹੈਗਾ ਹਲਕੀ ਅੱਗ ਤੇ 15 ਤੋਂ 20 ਮਿੰਟ ਉਬਾਲਣਾ ਜੀ।
ਮਤਲਬ ਅਸੀਂ ਸਾਰੀਆਂ ਚੀਜ਼ਾਂ ਦੇਖੋ ਤੁਸੀਂ, ਲਸਣ ਪਾਤਾ ਡਾਕਟਰ ਸਾਹਿਬ ਨੇ, ਲੌਂਗ ਪਾਤੇ, ਮੇਥੀ ਦਾਣਾ ਹੋ ਗਿਆ, ਅਜਵਾਇਨ ਹੋ ਗਈ ਔਰ ਨਾਲੋਂ ਨਾਲ ਸਰੋਂ ਦਾ ਤੇਲ ਇਸਤੇਮਾਲ ਜਿਹੜਾ ਡਾਕਟਰ ਸਾਹਿਬ ਨੇ ਇਸ ਨੁਸਖੇ ਫਾਰਮੂਲੇ ਦੇ ਵਿੱਚ ਕੀਤਾ ਹੈ। ਔਰ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਸ ਤੋਂ ਬਾਅਦ ਜਿਹੜਾ ਇਹ ਤੇਲ ਹੈਗਾ ਲਗਭਗ ਲਗਭਗ ਅਸੀਂ 20 ਮਿੰਟ ਇਹਨੂੰ ਲੋ ਫਲੇਮ ਦੇ ਉੱਤੇ ਇਹਨੂੰ ਕਾੜਨਾ ਹੈ।
ਬਿਲਕੁਲ ਬਿਲਕੁਲ, 20 ਕੁ ਮਿੰਟ ਜਦੋਂ ਲੋ ਫਲੇਮ ਤੇ ਆਪਾਂ ਕਾੜਾਂਗੇ ਤੇ ਬਾਅਦ ਦੇ ਵਿੱਚ ਇਹਨੂੰ ਆਪਾਂ ਛਾਨਣੀ ਨਾਲ ਛਾਣ ਲੈਣਾ ਵਾ।
ਹਾਂਜੀ, ਠੀਕ ਹੈ,
ਛਾਣ ਕੇ ਇਹਨੂੰ ਇੱਕ ਜਿਹੜੀ ਕੱਚ ਦੀ ਸ਼ੀਸ਼ੀ ਦੇ ਵਿੱਚ ਪਾ ਕੇ ਰੱਖ ਲੈਣਾ ਤੇ ਸਵੇਰੇ ਸ਼ਾਮ ਹਲਕੇ ਹੱਥ ਨਾਲ ਅਪਲਾਈ ਕਰਨਾ। ਜਿੱਥੇ ਜਿੱਥੇ ਤੁਹਾਨੂੰ ਨਸਾਂ ਬਲੌਕ, ਪੈਰਾਂ 'ਚ ਝਣਝਣਾਹਟ ਹੋ ਰਹੀ ਆ ਜਾਂ ਪੈਰ ਸੁੰਨ ਹੋ ਰਹੇ ਆ ਜਾਂ ਬਾਹਾਂ ਸੁੰਨ ਹੋ ਰਹੀਆਂ, ਜਿੱਥੇ ਵੀ ਸੁੰਨਪਣ ਮਹਿਸੂਸ ਹੁੰਦਾ ਇਹਨੂੰ ਹਲਕੇ ਹੱਥ ਨਾਲ 2 ਟਾਈਮ ਲਾਓ ਸਵੇਰੇ ਸ਼ਾਮ।
ਠੀਕ ਜੀ ਜੀ,
15 ਤੋਂ 20 ਦਿਨ ਦੇ ਵਿੱਚ ਵਿੱਚ ਪੂਰਾ ਆਰਾਮ ਮਿਲੂਗਾ ਜੀ।
ਕਿਆ ਬਾਤ, ਕਿਆ ਬਾਤ ਹੈ।
ਹਾਂਜੀ
ਸੋ ਤੁਸੀਂ ਦੇਖੋ ਨੁਸਖਾ ਫਾਰਮੂਲਾ ਤਿਆਰ ਬਰ ਤਿਆਰ ਹੈਗਾ। ਇਸੇ ਤਰੀਕੇ ਨਾਲ ਜਦੋਂ 20 ਕੁ ਮਿੰਟਾਂ ਦੇ ਵਿੱਚ ਇਹ ਸਮਝੋ ਵੀ ਨੁਸਖਾ ਫਾਰਮੂਲਾ ਤਿਆਰ ਹੋ ਜਾਣਾ ਹੈ। ਸਾਡੇ ਕੋਲ ਸਮੇਂ ਦੀ ਘਾਟ ਹੁੰਦੀ ਹੈ, ਇਸ ਕਰਕੇ ਅਸੀਂ ਨੁਸਖਾ ਫਾਰਮੂਲਾ ਦਾ ਤਰੀਕਾ ਤੁਹਾਨੂੰ ਦੱਸ ਦਿੰਦੇ ਹਾਂ। ਤੇ ਇਸ ਤਰੀਕੇ ਨਾਲ ਸਮਝੋ ਜੀ 20 ਕੁ ਮਿੰਟ ਇਹ ਸਾਡੇ ਜਿਹੜਾ ਉਬਾਲ ਲਿਆ, ਉਬਾਲਣ ਤੋਂ ਬਾਅਦ ਫੇਰ ਜੀ
ਹਾਂਜੀ ਹਾਂਜੀ, ਉਬਾਲ ਕੇ ਜਦੋਂ ਆਪਾਂ ਨੂੰ 20 ਮਿੰਟ ਬਾਅਦ ਛਾਣ ਕੇ ਦਰਸ਼ਕਾਂ ਨੂੰ ਦਿਖਾ ਦਾਂਗੇ ਤੇ ਛਾਨਣਾ ਨੂੰ
ਠੀਕ ਹੈ, ਅਸੀਂ ਦਿਖਾਈ ਦਿੰਦੇ ਹਾਂ ਕਿਸ ਤਰੀਕੇ ਨਾਲ ਇਹਨੂੰ। ਉਸ ਤੋਂ ਬਾਅਦ ਜਦੋਂ 20 ਮਿੰਟ ਬਾਅਦ ਇਹ ਸਾਡਾ ਨੁਸਖਾ ਫਾਰਮੂਲਾ ਤਿਆਰ ਹੁੰਦਾ, ਉਸ ਤੋਂ ਬਾਅਦ ਇਹਨੂੰ ਅਸੀਂ ਇਸੇ ਤਰੀਕੇ ਨਾਲ ਬਾਹਰ ਕੱਚ ਦੇ ਭਾਂਡੇ ਦੇ ਵਿੱਚ ਕੱਢ ਲਾਂਗੇ।
ਹਾਂਜੀ, ਆਹ ਦੇਖੋ ਜਦੋਂ ਇਹ 20 ਮਿੰਟ ਉਬਾਲਿਆ ਗਿਆ, ਇਹਨੂੰ ਦੇਖੋ ਇਸ ਤਰ੍ਹਾਂ ਆਪਾਂ ਛਾਣ ਲੈਣਾ ਛਾਣਨੀ ਦੇ ਵਿੱਚ।
ਠੀਕ ਹੈ
ਛਾਣ ਕੇ ਤੇ ਇਹਨੂੰ ਫਿਰ ਆਪਾਂ ਕੱਚ ਦੇ ਜਿਹੜਾ ਹੈਗਾ ਬੋਤਲ ਦੇ ਵਿੱਚ ਸਾਂਭ ਲੈਣਾ ਵਾ। 200 ml ਇੱਕ ਵਾਰੀ ਬਣ ਗਿਆ, ਮਹੀਨਾ 2 ਮਹੀਨੇ ਮੁੱਕਣਾ ਹੀ ਨਹੀਂ ਹੈ। ਸਵੇਰੇ ਸ਼ਾਮ ਲਾਉਣਾ ਥੋੜ੍ਹਾ ਥੋੜ੍ਹਾ, 10-10 15-15 ਡ੍ਰੌਪ ਹੱਥ ਤੇ ਪਾ ਕੇ ਤੇ ਹਲਕੇ ਹੱਥ ਨਾਲ ਮਸਾਜ ਕਰੋ। ਆਹ ਦੇਖੋ ਕਿੰਨਾ ਸ਼ਾਨਦਾਰ ਤੇਲ ਤਿਆਰ ਹੋਇਆ, ਖੁਸ਼ਬੂ ਕਿੰਨੀ ਆ ਰਹੀ ਹੈ ਲਸਣ ਦੀ ਤੇ ਜਵੈਣ ਦੀ।
ਜੀ, ਜੀ ਜੀ
ਇੰਨੇ ਤੋਂ ਆਪਾਂ ਜਿਹੜੇ ਬਾਜ਼ਾਰੋਂ ਲੈ ਕੇ ਤੇਲ ਲਾ ਲੈਂਦੇ ਮੈਡੀਕਲ ਸਟੋਰ ਤੋਂ, ਉਹ ਕੁਛ ਵੀ ਨਹੀਂ ਕਰਦੇ, ਉਹ ਤਾਂ ਸਾਈਡ ਇਫੈਕਟ ਕਰਦੇ ਆ।
ਜੀ ਜੀ ਜੀ,
ਪਰ ਇਹ ਨੈਚੁਰਲ ਆਇਲ ਬਣਾਇਆ ਆਪਾਂ ਘਰ ਦੀ ਰਸੋਈ ਦੇ ਵਿੱਚੋਂ ਹੀ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਡਾਕਟਰ ਸਾਹਿਬ ਫਿਰ ਇਹਨੂੰ ਅਪਲਾਈ ਜਿੰਨਾ ਕੁ ਤੁਸੀਂ ਕਿਹਾ ਹੈ, ਨਸਾਂ ਦੀ ਬਲੋਕਿੰਗ ਜਿੱਥੇ ਹੈਗੀ ਹੈ ਜਾਂ ਫਿਰ ਜਿੱਥੇ ਇਹ ਦਰਦਾਂ ਤੇ ਵੀ ਕੰਮ ਕਰੇਗਾ ਜੀ, ਸੁੰਨਪਣ ਤੇ ਵੀ।
ਦਰਦਾਂ ਤੇ ਵੀ ਕੰਮ ਕਰੇਗਾ, ਹਾਂ ਸੁੰਨਪਨ ਤੇ ਵੀ ਕੰਮ ਕਰੇਗਾ। ਵੈਸੇ ਤਾਂ ਫਰੂਕੀ ਸਾਹਿਬ ਇੱਕੋ ਹੀ ਗੱਲ ਹੈ ਵੀ ਜਦੋਂ ਬੰਦ ਨਸਾਂ ਖੁੱਲ ਜਾਣ ਦਰਦ ਤਾਂ ਵੈਸੇ ਹੀ ਗਾਇਬ ਹੋ ਜਾਂਦਾ।
ਕਿਆ ਬਾਤ ਹੈ ਜੀ
ਦਰਦ ਉਦੋਂ ਹੀ ਹੁੰਦੀ ਹੈ ਜਦੋਂ ਨਸਾਂ ਬਲੌਕ ਹੋਣ ਆਪਣੀਆਂ।
ਜੀ ਜੀ ਜੀ।
ਹਾਂਜੀ
ਚਲੋ।
ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਤੇ ਹੁਣ ਕੁਝ ਕੁ ਲੋਕ ਬੈਠੇ ਨੇ, ਅਸੀਂ ਉਹਨਾਂ ਦਾ ਤਜਰਬਾ ਲਵਾਂਗੇ, ਉਹਨਾਂ ਦਾ ਤਜਰਬਾ ਕੀ ਹੈ, ਕਿਸ ਤਰੀਕੇ ਨਾਲ ਉਹਨਾਂ ਨੂੰ ਇੱਥੇ ਆ ਕੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਦੇ ਨੁਸਖਿਆਂ ਦੇ ਨਾਲ ਫਾਇਦਾ ਹੋਇਆ ਹੈ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਹਮੇਸ਼ਾ ਦੀ ਤਰ੍ਹਾਂ ਕੁਝ ਕੁ ਲੋਕ ਹੈ ਇੱਥੇ ਆਏ ਹੋਏ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੋ ਜਿਹੀਆਂ ਦਿੱਕਤਾਂ ਪਰੇਸ਼ਾਨੀਆਂ ਉਹ ਇੱਥੇ ਲੈ ਕੇ ਆਏ ਸੀ ਤੇ ਉਸ ਤੋਂ ਬਾਅਦ health ਕੇਅਰ ਮੋਗਾ 'ਚ ਜਦੋਂ ਤੋਂ ਡਾਕਟਰ ਸੁਰਿੰਦਰਪਾਲ ਸ਼ਰਮਾ ਹੋਰਾਂ ਨਾਲ ਉਹ ਕੰਟੈਕਟ ਦੇ ਵਿੱਚ ਆਏ ਨੇ, ਉਹਨਾਂ ਨੂੰ ਕਿੰਨੀ ਕੁ ਰਾਹਤ ਇੱਥੇ ਮਿਲੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਦਵਿੰਦਰ ਕੁਮਾਰ ਹੈ ਜੀ।
ਅੱਛਾ, ਕਿੱਥੋਂ ਆਏ ਹੋ?
jalandhar ਤੋਂ।
ਤੁਸੀਂ jalandhar ਤੋਂ ਆਏ, ਮੋਗੇ ਵਾਲੇ ਤਾਂ jalandhar ਨੂੰ ਚਲੇ ਜਾਂਦੇ ਨੇ ਜੇ ਕੋਈ ਦਿੱਕਤ ਪਰੇਸ਼ਾਨੀ ਹੋਵੇ, ਤੁਸੀਂ ਉਲਟਾ ਮੋਗੇ ਨੂੰ ਆ ਗਏ।
ਉਹ ਮੈਂ ਦੇਖਿਆ ਸੀ ਇਹਨਾਂ ਦਾ ਐਡ ਇੱਕ ਪਹਿਲੇ ਤੁਹਾਡੀ ਕੀਤੀ ਹੋਈ ਸੀਗੀ ਤੇ ਉਹ ਮੁਤਾਬਕ ਮੈਨੂੰ ਮਿਸਿਜ਼ ਨੇ ਵੀ ਟੈਲੀਫੋਨ 'ਤੇ ਦੱਸਿਆ, ਉਹ ਕੈਨੇਡਾ ਤੋਂ।
ਅੱਛਾ ਜੀ, ਜੀ ਜੀ। ਕਿੱਥੋਂ ਜੀ? ਅੱਛਾ, ਤੁਸੀਂ ਵੀ ਕੈਨੇਡਾ ਤੋਂ ਆਏ ਹੋ?
ਹਾਂਜੀ।
ਅੱਛਾ,
ਤੇ ਉਹਨਾਂ ਦੱਸਿਆ ਵੀ ਉੱਥੇ ਦਵਾਈ ਜ਼ਰੂਰ ਲੈ ਕੇ ਆਓ ਹੈਂ।
ਠੀਕ ਹੈ।
ਤੇ ਮੈਂ ਫਿਰ ਇੱਥੋਂ ਦਵਾਈ ਲਈ ਆ ਤੇ ਪਿਛਲੀ ਵਾਰੀ ਮੈਂ ਇੱਕ ਵਾਰੀ ਹਾਲੇ ਲਈ ਆ ਤੇ ਉਹ ਮੈਨੂੰ ਥੋੜ੍ਹਾ ਜਿਹਾ ਫਰਕ ਲੱਗਾ।
ਅੱਛਾ ਜੀ, ਅੱਛਾ ਜੀ। ਕੀ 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 ਪ੍ਰੋਬਲਮ ਕੀ ਲੈ ਕੇ ਆਏ?
ਮੈਨੂੰ ਬਸ ਸਾਹ ਦੀ ਆ ਜਾਂ ਕਦੇ ਕਦੇ ਖੰਘ ਆਉਂਦੀ ਬਸ।
ਕਦੇ ਕਦੇ?
ਹਾਂਜੀ, ਰੂਟੀਨ 'ਚ ਨਹੀਂ ਆਉਂਦੀ।
ਅੱਛਾ, ਚਲੋ ਪਰਮਾਤਮਾ ਕਰੇ ਆਵੇ ਬਣਾ।
ਹਾਂਜੀ ਹਾਂਜੀ, thank you. ਹਾਂਜੀ ਹਾਂਜੀ ਹਾਂਜੀ।
ਸਾਹ 'ਚ ਕੀ ਪ੍ਰੋਬਲਮ ਹੁੰਦੀ ਹੈ?
ਸਾਹ ਚੜ੍ਹਦਾ, ਪੌੜੀਆਂ ਚੜ੍ਹਨੇ ਨੂੰ, ਮੈਂ ਤੁਰਨੇ ਨੂੰ, ਨੋਰਮਲ ਤੁਰਨੇ ਨੂੰ ਫਿਰ ਚੜ੍ਹਦਾ। ਜੇ ਹੌਲੀ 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 ਚੱਲੋ ਫਿਰ ਤਾਂ ਨਹੀਂ ਚੜ੍ਹਦਾ, ਪਰ ਨੋਰਮਲ ਤਾਂ ਆਦਮੀ ਚੱਲ ਹੀ ਪੈਂਦਾ ਹੈਗਾ, ਹੈ ਨਾ।
ਅੱਛਾ ਅੱਛਾ, ਓਕੇ ਓਕੇ ਓਕੇ। ਤੇ ਕਦੋਂ ਤੋਂ ਪ੍ਰੋਬਲਮ ਕਦੋਂ ਤੋਂ ਆਈ ਹੈ?
ਇਹ 2 ਸਾਲ ਤੋਂ ਹੈ ਜੀ।
2 ਸਾਲ ਹੋ ਗਏ ਮਤਲਬ ਤੁਹਾਨੂੰ।
ਹਾਂ, ਸ਼ੁਰੂ ਹੋਈ ਨੂੰ।
ਕਿਤੇ ਦਿਖਾਇਆ ਕਰੇ ਨੇ ਤੁਸੀਂ ਕੈਨੇਡਾ ਵਗੈਰਾ?
ਹਾਂ,
ਉਹ ਤਾਂ ਕੈਨੇਡਾ ਵਾਲੇ ਤਾਂ ਕਹਿੰਦੇ ਨੇ ਵੀ ਅੰਗਰੇਜ਼ ਨੇ ਜਿਹੜੇ ਡਾਕਟਰ।
ਉਹ ਪੰਪ ਦੇ ਮੈਂ ਉਹਨਾਂ ਨੂੰ ਦਿੰਦਾ ਨਹੀਂ, ਦੱਸਦਾ ਨਹੀਂ ਆਪਣੇ ਫੈਮਿਲੀ ਡਾਕਟਰ ਨੂੰ, ਇਸ ਕਰਕੇ ਉਹਨਾਂ ਨੇ ਪੰਪ ਦੇਣਾ ਜ਼ਰੂਰ। ਮੈਨੂੰ ਪਹਿਲੀ ਵਾਰ ਦਿੱਤਾ ਸੀ ਪੰਪ।
ਅੱਛਾ, ਉਹਦੇ ਤੋਂ ਡਰ ਲੱਗਦਾ।
ਪੰਪ ਨਹੀਂ ਮੈਂ ਲੈਣਾ ਚਾਹੁੰਦਾ, ਇਨਹੇਲਰ।
ਇਨਹੇਲਰ। ਅੱਛਾ ਜੀ,
ਅਤੇ ਇਨਹੇਲਰ ਤੋਂ ਇਲਾਵਾ ਜਿਹੜੀ ਉਹ ਦਵਾਈਆਂ ਹੈ ਨਾ, ਉਹ ਮੈਂ ਨਹੀਂ ਪਸੰਦ ਕਰਦਾ ਉਹ ਵੀ ਅੰਗਰੇਜ਼ੀ ਦਵਾਈਆਂ ਜ਼ਿਆਦਾ ਖਾਂ।
ਹੂੰ,
ਦਵਾਈਆਂ ਤਾਂ ਬਹੁਤ ਮਿਲਦੀਆਂ, ਉਹ ਸੀਨੀਅਰ ਨੂੰ ਹੈ ਵੀ ਫਰੀ ਆ।
ਠੀਕ ਹੈ, ਠੀਕ ਹੈ। ਚਲੋ ਬਹੁਤ ਵਧੀਆ। ਅੱਛਾ ਜੀ, ਪਰ ਦੇਖਣ ਨੂੰ ਲੱਗਦੇ ਨਹੀਂ ਵੀ ਤੁਸੀਂ ਸੀਨੀਅਰ ਹੋ।
ਹਾਂਜੀ, ਅਤੇ ਇਸ ਕਰਕੇ। ਨਹੀਂ, ਮੈਂ 74 ਹੁਣ ਚੱਲ ਰਿਹਾ ਮੇਰਾ।
ਅੱਛਾ ਜੀ।
ਹਾਂਜੀ।
ਤੇ ਕਿੰਨਾ ਕੁ ਫਰਕ ਲੱਗਿਆ ਜਦੋਂ ਤੁਸੀਂ ਇੱਥੇ ਆਏ ਹੋ ਪਹਿਲਾਂ ਤੇ ਹੁਣ? ਕਿੰਨੇ ਦੇ ਟਾਈਮ ਦੀ ਤੁਸੀਂ ਇੱਥੇ ਨੁਸਖਾ?
ਹਾਲੇ 20 ਦਿਨ ਦੀ ਖਾਧੀ ਹੈ ਮੈਂ।
ਅੱਛਾ, 20 ਦਿਨ ਚ ਕਿੰਨਾ ਕੁ ਫਰਕ ਪਿਆ ਤੁਹਾਨੂੰ? ਮਤਲਬ ਸਾਹ ਜਿਹੜਾ ਤੁਰਨਾ ਕਰਨਾ ਠੀਕ ਹੋਇਆ ਅੱਗੇ ਨਾਲੋਂ?
ਨਹੀਂ, ਅੱਗੇ ਨਾਲੋਂ ਤਾਂ ਫਰਕ ਪਿਆ, ਪਰ ਮੈਂ ਹੁਣ ਪਰਸੈਂਟੇਜ ਨਹੀਂ ਦੱਸ ਸਕਦਾ ਤੁਹਾਨੂੰ।
ਅੱਛਾ, ਓਕੇ ਓਕੇ, ਮਤਲਬ ਫਰਕ ਪਿਆ ਤੁਹਾਨੂੰ।
ਫਰਕ ਪਿਆ ਹੈਗਾ ਥੋੜ੍ਹਾ, ਅਤੇ ਪਹਿਲਾਂ ਤਾਂ ਬਿਲਕੁਲ ਹੀ ਨਹੀਂ ਸੀ।
ਹੂੰ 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 ਹੂੰ। ਅੱਛਾ, ਤੇ ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਹਾਂ। ਹਾਂਜੀ ਹਾਂਜੀ।
ਤੁਹਾਡਾ ਐਕਸਪੀਰੀਅੰਸ ਕੀ ਹੈ ਆਲ ਓਵਰ?
ਐਕਸਪੀਰੀਅੰਸ ਮੇਰਾ ਤਾਂ ਇੱਥੇ ਬੈਟਰ ਹੋਇਆ, ਮੈਂ ਬੈਟਰ ਐਕਸਪੀਰੀਅੰਸ ਮੇਰਾ।
Okay, better.
ਅਤੇ ਮੈਂ ਸਭ ਨੂੰ ਕਹਿੰਦਾ ਵੀ ਇੱਥੇ ਆਓ, ਡਾਕਟਰ ਸਾਹਿਬ ਨਾਲ ਸਲਾਹ ਕਰੋ।
ਚਲੋ ਵੀਡੀਓ ਦੇਖਣ।
ਉਹ ਕਿਹੜੇ ਮਜਬੂਰ ਤੁਹਾਨੂੰ ਦਵਾਈ ਦਿੰਦੇ ਆ।
ਜੀ ਜੀ ਜੀ।
ਜੇ ਤੁਹਾਨੂੰ ਚੰਗੀ ਲੱਗੇ ਤਾਂ ਦਵਾਈ ਲਓ ਅਤੇ ਬਾਕੀ ਗਰੰਟੀ ਦਿੰਦੇ ਆ ਉਹ।
ਹੂੰ, ਓਕੇ। ਅੱਛਾ, ਤੁਹਾਨੂੰ ਸਭ ਤੋਂ ਵਧੀਆ ਕਿਹੜੀ ਗੱਲ ਲੱਗੀ ਡਾਕਟਰ ਸਾਹਿਬ ਦੀ?
ਡਾਕਟਰ ਸਾਹਿਬ ਨੇ ਉਹਨਾਂ ਨਾਲ ਲਾਈ ਦਾ ਬੋਲਣ ਦਾ ਜਿਹੜਾ ਨਾ, ਉਹ ਤੁਹਾਡੇ ਲਈ ਨਾਲ ਜਿੰਨਾ ਹੀ ਆ ਵਧੀਆ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਵਾਸਤੇ।
Thank you ਜੀ।
ਜੀ ਜੀ। ਸੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਸਾਡੇ ਨਾਲ ਇੱਕ ਹੋਰ ਸਾਡੀ ਗੁੜੀਆ ਹੈ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਨਾਲ ਗੁੜੀਆ ਦੀ ਮਦਰ ਵੀ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਗੁੜੀਆ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪ੍ਰਭਪ੍ਰੀਤ।
ਅੱਛਾ ਪ੍ਰਭਪ੍ਰੀਤ, ਕਿੱਥੋਂ ਆਏ ਹੋ?
ਮੈਂ ਕੋਟ ਈਸੇ ਖਾਂ ਤੋਂ।
ਅੱਛਾ, ਕੋਟ ਈਸੇ ਖਾਂ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਫੈਟੀ ਲੀਵਰ ਦੀ ਪ੍ਰੋਬਲਮ ਆ ਤੇ ਇੱਕ ਮੇਰੇ ਬੀਪੀ ਦੀ ਪ੍ਰੋਬਲਮ ਆ।
ਫੈਟੀ ਲੀਵਰ। ਉਮਰ ਕਿੰਨੀ ਹੈ ਤੁਹਾਡੀ?
ਮੇਰੇ 20, 21।
20, 21 ਤੁਹਾਡੀ ਏਜ ਹੈ। ਇੰਨੇ ਛੋਟੇ ਸਾਲ 'ਚ ਕੀ ਖਾਂਦੇ ਰਹੇ ਹੋ?
I don't know, digestion ਦੇ ਵਿੱਚ ਥੋੜੀ ਪ੍ਰੋਬਲਮ ਸੀ ਮੈਨੂੰ ਕਾਫੀ ਟਾਈਮ ਤੋਂ, ਜਿੱਦਾਂ ਮੈਂ ਕੁਝ ਵੀ ਖਾਂਦੀ।
ਅੱਛਾ, ਹੂੰ ਹੂੰ ਨਹੀਂ, ਫਾਸਟ ਫੂਡ ਤਾਂ ਨਹੀਂ ਜ਼ਿਆਦਾ ਚੱਲਦਾ?
ਨਹੀਂ, ਘੱਟ, ਕਦੇ ਕਦੇ, ਬਟ ਚੱਲਦਾ ਹੈ। ਤੇ ਬਟ ਉਹ ਡਾਈਜੈਸ਼ਨ ਦੇ ਵਿੱਚ ਪ੍ਰੋਬਲਮ ਸੀ, ਜਿੱਦਾਂ ਹੈਵੀ ਚੀਜ਼ਾਂ ਜਿਹੜੀਆਂ ਸੀਗੀਆਂ, ਜਿੱਦਾਂ ਆਪਣੇ ਘਰ ਦਾ ਬਣਿਆ ਸਾਗ ਹੁੰਦਾ, ਉਹ ਦੇਸੀ ਘਿਓ, ਉਹ ਮੈਨੂੰ ਨਹੀਂ ਸੀ ਪਚਦਾ।
ਹੂੰ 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 ਠੀਕ। ਅੱਛਾ
ਹਾਂਜੀ, ਉਹਦੇ 'ਚ ਪ੍ਰੋਬਲਮ ਸੀ ਤੇ ਇੱਕ ਮੇਰਾ ਬੀਪੀ ਸ਼ੂਟ ਕਰ ਜਾਂਦਾ ਸੀ।
ਅੱਛਾ, ਤੇ ਫਿਰ ਹੁਣ ਕਿਵੇਂ ਹੈ?
ਹਾਂਜੀ, ਉਹ ਪ੍ਰੋਬਲਮ ਸੀ। ਹੁਣ ਅੱਗੇ ਨਾਲੋਂ ਕਾਫੀ ਫਰਕ ਹੈ।
ਕਿੰਨੇ ਟਾਈਮ ਦੀ ਤੁਸੀਂ ਮੈਡੀਸਨ ਲਈ ਇਹਨਾਂ ਕੋਲੋਂ?
ਮੈਨੂੰ ਨੀਅਰ ਅਬਾਊਟ 1.5 ਮੰਥ ਹੋ ਚੁੱਕਿਆ।
ਅੱਛਾ, ਮਤਲਬ 1.5 ਮਹੀਨੇ 'ਚ ਤੁਹਾਨੂੰ ਕਿੰਨਾ ਕੁ ਫਰਕ ਲੱਗਦਾ?
ਹਾਂਜੀ। ਨਹੀਂ, ਮੈਨੂੰ ਅੱਗੇ ਨਾਲੋਂ ਕਾਫੀ ਫਰਕ ਹੈ।
ਕੀ ਫਰਕ ਨਜ਼ਰ ਆਇਆ?
ਮੇਰਾ ਜਿਹੜਾ ਬੀਪੀ ਹੈ, ਬੀਪੀ ਮੇਰਾ ਹੁਣ ਕੰਟਰੋਲ 'ਚ ਰਹਿੰਦਾ ਹੈ ਤੇ ਕਾਫੀ ਚੀਜ਼ਾਂ ਐਸੀਆਂ ਹੈ ਜਿਹੜੀਆਂ ਹੁਣ ਮੈਨੂੰ ਡਾਈਜੈਸਟ ਹੋਣ ਲੱਗ ਗਈਆਂ ਨੇ।
ਅੱਛਾ ਅੱਛਾ, ਸਾਗ ਸੁਗ ਖਾ ਲੈਂਦੇ ਹੋ ਹੁਣ?
ਹਾਂਜੀ, ਬਟ ਜ਼ਿਆਦਾ ਨਹੀਂ, ਜਿੱਦਾਂ ਪ੍ਰੋਪਰ ਨਹੀਂ, ਬਟ ਮੈਂ ਖਾ ਲੈਂਦੀ ਹਾਂ ਹੁਣ।
ਮਤਲਬ ਸਵਾਦ ਤਾਂ ਦੇਖ ਸਕਦੇ ਹੋ, ਪਹਿਲਾਂ ਉਹ ਵੀ ਨਹੀਂ ਸੀ ਚੱਲਦਾ।
ਹਾਂਜੀ। ਨਹੀਂ, ਹਾਂਜੀ, ਬਿਲਕੁਲ ਹੀ ਨਹੀਂ।
ਅੱਛਾ, ਸੋ ਇਹ ਮਾਤਾ ਜੀ ਨੇ ਤੁਹਾਡੇ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਪਰਮਜੀਤ ਕੌਰ।
ਅੱਛਾ, ਕੀ ਇਸ ਤਰ੍ਹਾਂ ਦੇ ਕੀ ਖੋਇਆ ਕੁੜੀ ਨੂੰ? ਤੁਸੀਂ ਜ਼ਿਆਦਾ ਸੇਵਾ ਕਰਤੀ ਮੈਨੂੰ ਲੱਗਦਾ।
ਇਹ ਫਾਸਟ ਫੂਡ ਵਿੱਚ ਜ਼ਿਆਦਾ ਖਾਂਦੇ ਨੇ ਅੱਜ ਕੱਲ੍ਹ।
ਅੱਛਾ ਜੀ,
ਹਾਂ, ਇਸ ਕਰਕੇ ਹੋ ਜਾਂਦਾ। ਇਹਨਾਂ ਦੀ ਚੀਜ਼ਾਂ ਤੇ ਪਰਹੇਜ਼ ਨਹੀਂ ਨਾ ਬੱਚੇ ਕਰਦੇ।
ਹਾਂਜੀ, ਹਾਂ ਹਾਂ ਹਾਂ।
ਹਾਂ, ਤੇ ਮੈਨੂੰ ਵੀਰ ਜੀ ਅਲਰਜੀ ਬਹੁਤ ਸੀ ਆਪਣੀ ਸਕਿਨ ਦੀ, ਤੇ ਮੈਂ ਇਹਨਾਂ ਕੋਲ 3 ਮਹੀਨੇ ਦਵਾਈ ਖਾਧੀ ਹੈ।
ਅੱਛਾ ਅੱਛਾ ਜੀ, ਠੀਕ ਹੈ।
ਮੇਰੇ ਮਤਲਬ ਬਾਡੀ ਦੇ ਵਿੱਚ ਨਮਕ ਦੀ ਮਾਤਰਾ ਵੱਧ ਗਈ ਸੀ, ਬਹੁਤ ਵੱਡੇ ਵੱਡੇ ਵੀ ਮਤਲਬ ਗੜਾਂ ਜਿਹੀਆਂ ਬਣ ਗਈਆਂ ਸਨ ਬਹੁਤ।
ਅੱਛਾ, ਗੜ ਬਣ ਗਈ ਸੀ। ਅੱਛਾ ਜੀ।
ਤੇ ਫਿਰ ਮੈਂ ਇਹਨਾਂ ਕੋਲ 3 ਮਹੀਨੇ ਦਵਾਈ ਖਾਧੀ ਤੇ ਮੈਨੂੰ ਇਹਨਾਂ ਕੋਲ ਆਰਾਮ ਆ ਗਿਆ।
ਕੀ ਕੀ ਫਰਕ ਪਿਆ ਤੁਹਾਨੂੰ, ਮਤਲਬ ਕਿ?
ਮੇਰੀ ਬਿਲਕੁਲ ਸਕਿਨ ਸਹੀ ਹੋ ਗਈ। ਹਾਂ, ਬਹੁਤ 20-25 ਸਾਲ ਦੀ ਬਿਮਾਰੀ ਸੀ ਪੁਰਾਣੀ।
ਅੱਛਾ, ਇਸ ਤੋਂ 3 ਮਹੀਨੇ ਪਹਿਲਾਂ ਦੇ ਕੀ ਹਾਲ ਸੀ? ਅੱਛਾ
ਹਾਂ, ਬਚਦਾ ਹੀ ਨਹੀਂ ਸੀ ਕਿਤੋਂ ਸਰੀਰ, ਉਹਦੇ ਵਿੱਚੋਂ ਪਸ ਨਿਕਲਦੀ ਹੁੰਦੀ ਸੀ ਪਿੰਡੇ 'ਚ ਬਹੁਤ ਜ਼ਿਆਦਾ।
ਅੱਛਾ, ਠੀਕ,
ਮਤਲਬ ਹਰ ਚੀਜ਼ ਤੋਂ ਅਲਰਜੀ, ਸਰਫ ਤੋਂ, ਕੱਪੜਾ ਧੋਣਾ, ਹੱਥ ਨਹੀਂ ਸੀ ਕਿਸੇ ਚੀਜ਼ ਨਹੀਂ ਸਾਂ ਵਰਤ ਸਕਦੀ, ਧੁੱਪ 'ਚ ਨਹੀਂ ਸਾਂ ਜਾ ਸਕਦੀ।
ਓਕੇ।
ਜਦੋਂ ਮੈਂ ਇਹਨਾਂ ਕੋਲ 3 ਮਹੀਨੇ ਦਵਾਈ ਖਾਧੀ, ਮੈਂ ਬਿਲਕੁਲ ਠੀਕ ਹਾਂ। ਹੁਣ ਮੇਰੀ ਬੋਡੀ ਬਿਲਕੁਲ ਸਹੀ ਹੈ।
ਤੇ ਫਿਰ ਗੁੜੀਆਂ ਨੂੰ ਵੀ ਤਾਂ ਹੀ ਤੁਸੀਂ ਇੱਥੋਂ ਖਵਾਈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਹੁਣ ਗੁੜੀਆ ਦਾ ਕਿੰਨਾ ਕੁ ਫਰਕ ਹੈ? ਗੁੜੀਆ ਨੂੰ ਖਾ ਪੀ ਲੈਂਦੀ ਹੈ ਹੁਣ?
ਕਾਫੀ ਫਰਕ ਹੈ, ਕਾਫੀ, ਬਹੁਤ ਬਹੁਤ।
ਸਾਗ ਸੂਗ ਖਵਾ ਦਿੰਦੇ ਹੋ, ਸਰਦੀਆਂ ਚੱਲਦੀਆਂ ਨੇ। ਜੀ।
ਹਾਂ, ਸਾਰੇ ਠੀਕ ਆ।
ਅੱਛਾ ਮਾਤਾ, ਜਿਹੜੇ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ, ਸਾਰੀ ਦੁਨੀਆ 'ਚ ਤੁਹਾਨੂੰ ਇਸ ਵੇਲੇ ਦੇਖਿਆ ਜਾ ਰਿਹਾ, ਉਹਨਾਂ ਨੂੰ ਕੀ ਕਹੋਗੇ?
ਹਾਂਜੀ, ਮੈਂ ਕਹਾਂਗੀ ਵੀ ਇੱਥੋਂ ਦਵਾਈ ਲੈਣ, ਕਿਸੇ ਵੀ ਪ੍ਰੋਬਲਮ ਦੀ, ਬਿਲਕੁਲ ਠੀਕ ਹੋਣਗੇ, ਬਹੁਤ 100%।
ਹੂੰ ਹੂੰ ਕਿਆ ਬਾਤ ਹੈ, ਕਿਆ ਬਾਤ ਹੈ। ਤੁਸੀਂ ਦੇਖੋ, ਡਾਕਟਰ ਸਾਹਿਬ ਤੇ ਕਿਸੇ ਚੀਜ਼ ਦੀ ਗਰੰਟੀ ਇੱਥੇ ਦਿੰਦੇ ਨਹੀਂ ਜਦੋਂ ਉਹਨਾਂ ਨੂੰ ਪੁੱਛੋ ਤੇ, ਪਰ ਮਰੀਜ਼ ਜ਼ਰੂਰ ਨੇ ਜਿਹੜੇ ਗਰੰਟੀ ਕਰਦੇ ਨੇ ਉਹਨਾਂ ਦੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸਤਨਾਮ ਸਿੰਘ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਮੱਲਾਂ ਵਾਲੇ ਤੋਂ ਆਏ ਜੀ।
ਮੱਲਾਂ ਵਾਲਾ, ਇਹ ਕਿੱਥੇ ਗਏ ਜੀ?
ਹਾਂਜੀ ਹਾਂਜੀ, ਇਹ ਫਿਰੋਜ਼ਪੁਰ ਚ ਪੈਂਦਾ ਜੀ।
ਅੱਛਾ, ਫਿਰੋਜ਼ਪੁਰ ਚ। ਇੱਥੇ ਕਿਵੇਂ ਬਾਈ ਜੀ?
ਇੱਥੇ ਮੈਡੀਸਨ ਲੈਣ ਆਏ ਆ ਜੀ।
ਕਿਸ ਚੀਜ਼ ਦੀ?
ਫੈਟੀ ਲੀਵਰ ਆ ਜੀ ਤੇ ਇੱਕ ਡਾਇਬਟੀਜ਼।
ਤੁਹਾਨੂੰ ਦੇਖ ਕੇ ਤਾਂ ਕੋਈ ਕਹਿ ਹੀ ਨਹੀਂ ਸਕਦਾ ਵੀ ਤੁਹਾਨੂੰ ਡਾਇਬੀਟੀਜ਼ ਹੋ ਸਕਦੀ ਹੈ।
ਹਾਂਜੀ। ਹਾਂਜੀ, 8 ਸਾਲ ਹੋ ਗਏ ਆ ਜੀ।
ਅੱਛਾ, ਮਤਲਬ 8 ਸਾਲ ਹੋਈ ਕਿਵੇਂ, ਸ਼ੁਰੂਆਤ ਕਿਵੇਂ ਹੋਈ?
ਹਾਂਜੀ। ਸਟ੍ਰੈਸ ਨਹੀਂ ਹੁੰਦੀ ਹੈ ਜੀ ਜ਼ਿਆਦਾ ਤਾਂ।
ਤੁਹਾਨੂੰ ਕਦਾ ਕੋਈ ਕਹਿ ਸਕਦਾ, ਮੈਨੂੰ ਲੱਗਦਾ ਹੈ ਕਿ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਬਾਈ ਜੀ ਨੂੰ ਕੋਈ ਲੱਗਦੀ ਹੈ, ਕੋਈ ਕਹਿ ਸਕਦਾ ਵੀ ਇਹਨਾਂ ਨੂੰ ਡਾਇਬੀਟੀਜ਼, ਇਹਨਾਂ ਦੀ ਮਾਸ਼ਾਅੱਲਾ health ਨੂੰ ਵੀ ਦੇਖ ਕੇ ਜਾਂ ਇਹਨਾਂ ਦੇ ਚਿਹਰੇ ਤੇ ਰੌਣਕ ਨੂੰ ਦੇਖ ਕੇ ਮੈਨੂੰ ਤਾਂ ਨਹੀਂ ਲੱਗਦਾ ਕੋਈ ਕਹਿ ਸਕਦਾ ਜੀ। ਅੱਛਾ, ਇੰਨੀ ਜ਼ਿਆਦਾ ਸਟ੍ਰੈਸ ਕਰਕੇ ਆ ਗਈ। ਕਿੰਨੀ ਰਹਿੰਦੀ ਹੈ ਸ਼ੂਗਰ?
ਹਾਂਜੀ। ਸ਼ੂਗਰ ਮੇਰੀ ਪਹਿਲਾਂ ਤਾਂ 400 ਰਹਿੰਦੀ ਹੁੰਦੀ ਸੀ ਜੀ।
ਅੱਛਾ ਜੀ।
ਹਾਂਜੀ, 400 ਪਲੱਸ ਵੀ ਹੋ ਜਾਂਦੀ ਸੀ।
ਹੂੰ
ਮੈਂ ਅੰਗਰੇਜ਼ੀ ਮੈਡੀਸਨ ਖਾਂਦਾ ਰਿਹਾ, ਮੈਟਫੋਰਮਿਨ ਵਗੈਰਾ, ਉਹਦੇ ਨਾਲ ਕੋਈ ਫਰਕ ਤਾਂ ਪੈਂਦਾ ਨਹੀਂ ਜੀ।
ਹੂੰ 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 ਹੂੰ
ਹੁਣ ਇੰਨਾ ਕਿ 20 ਕੁ ਦਿਨ ਦੀ ਮੈਡੀਸਨ ਮੈਂ ਇੱਥੋਂ ਲੈ ਕੇ ਗਿਆ।
ਠੀਕ ਹੈ।
ਹਾਂਜੀ, ਮੈਨੂੰ 15-20% ਫਰਕ ਪਿਆ ਜੀ ਅੱਗੇ ਨਾਲੋਂ। ਸ਼ੂਗਰ ਮੇਰੀ ਜਿਹੜੀ ਆ ਉਹ 250 ਦੇ ਨੇੜੇ ਆ ਗਈ ਹੈ ਜੀ ਹੁਣ।
ਮਤਲਬ 400 ਤੋਂ ਠੀਕ ਠੀਕ ਲਾ ਲਓ, ਮਤਲਬ 400 ਕਿੱਥੇ 250, 150 ਦਾ ਫਰਕ ਸਿੱਧਾ ਹੀ 15 ਦਿਨਾਂ 'ਚ ਹੀ।
ਹਾਂਜੀ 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 ਹਾਂਜੀ। ਇੱਕ ਨਾ ਫੈਟੀ ਲੀਵਰ ਕਰਕੇ ਪੇਟ ਜਿਹੜਾ ਉਹ ਭਾਰਾ ਰਹਿੰਦਾ ਸੀਗਾ ਜੀ, ਅਤੇ ਉਹਦਾ ਵੀ ਮੈਨੂੰ ਬਹੁਤ ਫਰਕ ਪਿਆ ਜੀ ਹੁਣ 20 ਦਿਨਾਂ ਦੀ ਮੈਡੀਸਨ।
ਅੱਛਾ ਜੀ, ਓਕੇ ਜੀ ਜੀ। ਕੰਮ ਕੀ ਕਰਦੇ ਹੋ ਬਾਈ ਜੀ?
ਕੰਮ ਫਿਲਹਾਲ ਤਾਂ ਖੇਤੀਬਾੜੀ ਹੈ ਜੀ।
ਅੱਛਾ, ਖੇਤੀਬਾੜੀ ਦੇ ਕੰਮ ਕਰਦੇ ਤੁਸੀਂ। ਫਿਰ ਖੇਤੀਬਾੜੀ ਵਾਲੇ ਬੰਦੇ ਨੂੰ ਤੇ ਮੈਨੂੰ ਲੱਗਦਾ ਕਿ ਸਟ੍ਰੈਸ ਬਹੁਤ ਘੱਟ ਹੈ ਜਾਂ ਜ਼ਿਆਦਾ ਹੈ?
ਫਰੂਕੀ ਸਾਹਿਬ, ਉਹ ਘਰੇਲੂ ਮਸਲਾ ਜੀ, ਤੁਹਾਨੂੰ ਪਤਾ ਹੀ ਆ। ਹਾਂ, ਕੋਈ ਕੇਸ ਪੈ ਗਿਆ ਹੈ ਜੀ ਨਜਾਇਜ਼, 5 ਸਾਲ ਜੇਲ੍ਹ ਕੱਟ ਕੇ ਆਇਆ ਜੀ ਮੈਂ।
ਹਾਂ, ਇਸ ਕਰ
ਹਾਂਜੀ, ਨਜਾਇਜ਼ ਪਰਚਾ ਪਿਆ ਮੇਰੇ ਤੇ, ਉਹਦੇ ਕਰਕੇ ਸਟ੍ਰੈਸ, ਮੇਰੀ ਜੋਬ ਚਲੀ ਗਈ ਜੀ।
ਹੂੰ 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 ਓਕੇ,
ਤੇ ਉਹਦੇ ਕਰਕੇ ਤੁਹਾਨੂੰ ਪਤਾ ਹੋ ਜਾਂਦਾ ਜੀ।
ਹਾਂਜੀ ਹਾਂ ਹਾਂ।
ਹਾਂ,
ਫਿਰ ਉਹ ਸਟ੍ਰੈਸ ਦਾ ਕਾਰਨ ਤੁਸੀਂ ਦੇਖੋ। ਨਾਲ ਕੌਣ ਹੈ ਤੁਹਾਡੇ?
ਇਹ ਮੇਰੇ ਮਿਸਿਸ ਜੀ।
ਅੱਛਾ, ਤੁਹਾਡੇ ਵਾਈਫ ਨੇ। ਚਲੋ ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ, ਤੁਹਾਡੇ ਨਾਲੋਂ ਜ਼ਿਆਦਾ ਪ੍ਰੋਬਲਮ ਤਾਂ ਇਹ ਦੱਸਣਗੇ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਤੁਹਾਡਾ?
ਹਾਂਜੀ, ਸਤਿ ਸ੍ਰੀ ਗੁਰਮੀਤ ਕੌਰ।
ਅੱਛਾ, ਫਿਰ ਸ਼ੂਗਰ ਕਿਵੇਂ ਕੰਟਰੋਲ ਕੀਤੀ? ਉਹ ਤਾਂ ਜਿਹੜੇ ਸਾਡੀਆਂ ਭੈਣਾਂ ਤੋਂ ਤਾਂ ਬੋਲ ਕੇ ਸ਼ੂਗਰ ਕੰਟਰੋਲ ਕਰ ਲੈਂਦੀਆਂ ਨੇ, ਤੁਸੀਂ ਕਿਵੇਂ ਕੀਤੀ?
ਨਹੀਂ ਜੀ, ਇਹ ਘੱਟ ਬੋਲਦੇ ਨੇ।
ਅੱਛਾ
ਹਾਂਜੀ ਹਾਂਜੀ।
ਹੂੰ
ਇਹਨਾਂ ਦਾ ਖੁਦ ਨਾ, ਇਹਨਾਂ ਨੂੰ ਸਿਰ ਦੀ ਪ੍ਰੋਬਲਮ ਹੈ ਜੀ, ਸਿਰ ਦਰਦ ਕਰਦਾ।
ਅੱਛਾ ਅੱਛਾ
ਇਹਨਾਂ ਦੀ ਮੈਡੀਸਨ ਫਸਟ ਟਾਈਮ ਲੈਣ ਆਏ ਆ।
ਅੱਛਾ ਅੱਛਾ ਹੂੰ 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 ਮਤਲਬ ਹੁਣ ਤੁਹਾਡਾ ਫੈਟੀ ਲੀਵਰ ਵੀ ਅੱਗੇ ਨਾਲੋਂ ਠੀਕ ਹੈ, ਜਿਹੜਾ ਪੇਟ ਭਾਰੀ ਰਹਿੰਦਾ ਸੀ ਤੁਸੀਂ ਇਹ ਕਹਿ ਰਹੇ ਹੋ, ਔਰ ਦੂਸਰਾ ਜਿਹੜਾ ਤੁਹਾਡਾ ਸ਼ੂਗਰ 'ਚ ਵੀ ਤੁਹਾਨੂੰ ਰਿਲੀਫ ਮਿਲੀ ਹੈ 15 ਕੁ ਦਿਨਾਂ 'ਚ ਹੀ।
ਮੈਨੂੰ ਥੋੜ੍ਹਾ ਫਰਕ ਮਹਿਸੂਸ ਹੋਇਆ ਤੇ ਇਹਨਾਂ ਦੀ ਮੈਡੀਸਨ ਵੀ ਲੈਣ ਆਏ ਆ। ਹਾਂਜੀ ਹਾਂਜੀ ਹਾਂਜੀ। ਤੇਜ਼ਾਬ ਬਹੁਤ ਜ਼ਿਆਦਾ ਬਣਦਾ ਸੀ ਜੀ ਮੈਨੂੰ, ਤੇਜ਼ਾਬ ਤੋਂ ਆਯੁਰਵੈਦਿਕ ਦਵਾਈਆਂ ਬਹੁਤ ਖਾਧੀਆਂ, ਪਰ
ਹੂੰ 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 ਸਟ੍ਰੈਸ ਵਾਲੀ ਸ਼ੂਗਰ ਤੇ ਬੜੀ ਛੇਤੀ ਰਿਕਵਰ ਕਰ ਲੈਂਦਾ ਬੰਦਾ, ਬਹੁਤ ਛੇਤੀ ਰਿਕਵਰ ਹੋ ਜਾਂਦੀ ਹੈ। ਮੈਨੂੰ ਨਹੀਂ ਪਤਾ ਲੱਗਾ ਤੁਸੀਂ 8 ਸਾਲ ਕਿੱਥੇ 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 ਤੁਸੀਂ ਦਵਾਈ ਵਗੈਰਾ ਖਾਧੀ। ਚਲੋ ਡਾਕਟਰਾਂ ਦੇ ਨਾਮ ਤਾਂ ਨਾ ਲਿਓ, ਪਰ ਇਹ ਦੱਸ ਦਿਓ ਵੀ ਖਾਧੀ ਕਿੱਥੋਂ ਕਿੱਥੋਂ ਦਵਾਈ।
ਦਵਾਈ ਬਹੁਤ ਖਾਧੀ ਹੈ ਜੀ। ਲੁਧਿਆਣੇ ਵੀ ਤੁਸੀਂ ਡਾਕਟਰ ਸਾਹਿਬ ਦੀ interview ਕਰਕੇ ਆਏ ਜੀ, ਉਹਨਾਂ ਤੋਂ ਵੀ ਖਾਧੀ ਮੈਂ।
ਹੂੰ ਅੱਛਾ
ਹਾਂਜੀ, ਪਤਾ ਕੀ ਹੈ ਜੀ, ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਰੀਏ ਤੁਹਾਡੀਆਂ ਜਿਵੇਂ interview ਦੇਖ ਲਈਆਂ ਅਸੀਂ ਤਾਂ ਆਪਾਂ ਸਾਨੂੰ ਦੂਰ ਬੈਠਣ ਨੂੰ ਕੀ ਪਤਾ ਜੀ, ਅਸੀਂ ਜਾ ਕੇ ਉਸੇ ਡਾਕਟਰ ਕੋਲ ਜਾਂਦੇ ਹਾਂ ਜੀ।
ਹੂੰ ਹੂੰ ਠੀਕ ਹੈ, ਠੀਕ ਹੈ।
ਹਾਂਜੀ, ਅੱਗੋਂ ਡਾਕਟਰ ਸਾਹਿਬ ਮੈਡੀਸਨ ਦਿੰਦੇ ਆ ਜੀ, ਇਹ ਤਾਂ ਫਰੂਕੀ ਸਾਹਿਬ ਤੁਹਾਡੇ ਤੇ ਵੀ ਡਿਪੈਂਡ ਕਰਦਾ ਜੀ, ਜਿਹੜੀ interview ਕਰਨੀ ਹੈ ਵਧੀਆ ਡਾਕਟਰ ਸਾਹਿਬ ਦੀ ਕਰਿਆ ਕਰੋ।
ਹੂੰ ਨਹੀਂ, ਸਾਡੀ ਕੋਸ਼ਿਸ਼ ਬਾਈ ਜੀ ਇਹੀ ਹੁੰਦੀ ਹੈ ਕਿ ਅਸੀਂ ਚੰਗੇ ਚੰਗੇ vaid ਹਕੀਮ ਡਾਕਟਰ ਤੁਹਾਡੇ ਤੱਕ ਪਹੁੰਚਦੇ ਕਰੀਏ ਜਿਨ੍ਹਾਂ ਦੇ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਨੇ।
ਹਾਂਜੀ ਹਾਂਜੀ ਹਾਂਜੀ
ਚਲੋ 100% ਤਾਂ ਅਸੀਂ ਕਿਸੇ ਨੂੰ ਵੀ ਕਹਿ ਨਹੀਂ ਸਕਦੇ, 100% ਤੇ ਰੱਬ ਦਾ ਨਾਂ ਹੈ, ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਨ੍ਹਾਂ ਦੇ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਨੇ ਉਹ ਤੁਹਾਨੂੰ ਘਰ ਬੈਠੇ ਅਸੀਂ ਦੱਸੀਏ।
ਹਾਂਜੀ ਹਾਂਜੀ
ਸਾਡੀਆਂ ਕੋਸ਼ਿਸ਼ਾਂ ਵੀ ਇਹੀ ਹੁੰਦੀਆਂ ਨੇ।
ਹਾਂਜੀ ਹਾਂਜੀ, ਧੰਨਵਾਦ।
ਚਲੋ ਤੁਹਾਨੂੰ ਵੀਡੀਓ ਦੇਖਣ ਦਾ ਫਾਇਦਾ ਹੋਇਆ ਹੋਊਗਾ।
ਹਾਂਜੀ ਹਾਂਜੀ, ਚਲੋ ਮੈਂ ਤਾਂ ਕਹਿੰਦਾ ਵੀ ਹੋਰ ਵੀ ਜੇ ਕਿਸੇ ਨੂੰ ਪ੍ਰੋਬਲਮ ਆ ਤੇ ਉਹ ਆ ਕੇ ਮੈਡੀਸਨ ਲੈ ਕੇ ਜਾਵੇ।
ਹੂੰ ਹੂੰ ਹੂੰ
ਵਧੀਆ ਡਾਕਟਰ ਸਾਹਿਬ ਬਹੁਤ ਵਧੀਆ ਹੈਂਡਲ ਕਰਦੇ ਆ ਜੀ।
ਹੂੰ ਹੂੰ। ਅੱਛਾ, ਤੇ ਸਿਰ ਦਰਦ ਦੀ ਇਹਨਾਂ ਨੂੰ ਪ੍ਰੋਬਲਮ ਕਦੋਂ ਤੋਂ ਹੈ?
ਹਾਂਜੀ ਹਾਂਜੀ, ਇਹ 4 ਸਾਲ ਤੋਂ ਹੈ ਜੀ।
ਮਤਲਬ 8 ਸਾਲ ਤੁਹਾਨੂੰ ਹੋ ਗਏ, ਤੁਹਾਡੇ ਕਰਕੇ ਤਾਂ ਟੈਨਸ਼ਨ ਫਿਰ ਹੋ ਗਈ ਹੈ ਮੈਨੂੰ ਲੱਗਦਾ।
ਇਹਨਾਂ ਨੂੰ ਵੀ ਜ਼ਿਆਦਾ ਸਟ੍ਰੈਸ ਕਰਕੇ, ਵੈਸੇ ਨਾ ਇਹਨਾਂ ਦਾ ਕੋਈ ਸਰਵਾਈਕਲ ਵਗੈਰਾ ਤਾਂ ਕੋਈ ਨਹੀਂਗਾ, ਟੈਸਟ ਟੁਸਟ ਸਾਰੇ ਕਰਵਾਏ ਸੀਗੇ, ਵੈਸੇ ਕੋਈ ਸਟ੍ਰੈਸ ਨਾਲ ਹੀ ਹੋ ਗਿਆ ਸ਼ਾਇਦ ਇਹਨਾਂ ਨੂੰ ਵੀ।
ਓਕੇ ਓਕੇ ਓਕੇ। ਹੂੰ ਹੂੰ ਹੂੰ। ਜੀ ਜੀ ਜੀ।
ਹਾਂਜੀ,
ਚਲੋ ਅੱਛਾ ਬਾਈ ਜੀ, ਜਿਹੜੇ ਤੁਹਾਨੂੰ ਲੋਕ ਇਸ ਵੇਲੇ ਦੇਖ ਰਹੇ ਨੇ, ਤੁਸੀਂ 8 ਸਾਲ ਸ਼ੂਗਰ ਦੀ ਸਟ੍ਰੈਸ ਹੰਢਾਈ ਹੈ, ਸਟ੍ਰੈਸ ਵਾਲੀ ਸ਼ੂਗਰ ਤੁਸੀਂ ਹੰਢਾਈ ਹੈ, ਤੇ ਜਦੋਂ 400 ਤੋਂ 250 ਤੇ ਆਈ, ਚੈੱਕ ਕੀਤਾ, ਉਹ ਛਾਲ ਨਹੀਂ ਮਾਰੀ ਚੈੱਕ ਕਰਨ ਵਾਲੇ ਨੇ ਕੁਰਸੀ ਤੋਂ?
ਉਹ ਸ਼ੂਗਰ ਵਾਲੇ ਨੂੰ ਆਦਤ ਬਣ ਜਾਂਦੀ ਹੈ ਜੀ।
ਅੱਛਾ।
ਹਾਂਜੀ, ਕਈ ਵਾਰ 400 ਹੋ ਜਾਂਦੀ ਹੈ, ਕਈ ਵਾਰੀ ਘੱਟ ਜਾਂਦੀ ਆ।
ਹੂੰ
ਹੁਣ ਇਹ ਸਟੇਬਲ ਹੋ ਜੇ, ਡਾਕਟਰ ਸਾਹਿਬ ਕਹਿੰਦੇ ਵੀ 3 ਮਹੀਨਿਆਂ ਦੇ ਵਿੱਚ ਮੈਡੀਸਨ ਦੇ ਵਿੱਚ ਬਹੁਤ ਜ਼ਿਆਦਾ ਸਟੇਬਲ ਹੋਊਗੀ, ਤੁਸੀਂ 3 ਮਹੀਨੇ ਮੈਡੀਸਨ ਖਵਾਵਾਂਗੇ।
ਹੂੰ ਹੂੰ।
ਹੁਣ 3 ਮਹੀਨੇ ਖਾ ਕੇ ਫਿਰ ਤੁਹਾਨੂੰ ਦੱਸਾਂਗੇ ਜੀ ਕੀ ਹੈ।
ਜੀ ਜੀ ਜੀ। ਕਿਆ ਬਾਤ ਹੈ, ਕਿਆ ਬਾਤ ਹੈ। ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਜੀ ਸਾਰੀ ਗੱਲਬਾਤ ਦੇ ਲਈ, ਆਪਣਾ ਤਜਰਬਾ ਸਾਡੇ ਨਾਲ ਸ਼ੇਅਰ ਕਰਨ ਲਈ। ਸੋ ਇਹ ਲੋਕ ਹੈਗੇ ਨੇ ਜਿਹੜੇ ਵੱਖ-ਵੱਖ ਥਾਵਾਂ ਤੋਂ ਆਪਣੀ ਦਿੱਕਤਾਂ ਪਰੇਸ਼ਾਨੀਆਂ ਲੈ ਕੇ ਆਏ ਨੇ, ਬੜੀ ਆਸ ਨਾਲ, ਬੜੀ ਉਮੀਦ ਨਾਲ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਕੋਲ, ਹੋਰਾਂ ਕੋਲ ਇਹ ਆਉਂਦੇ ਨੇ ਲੋਕ, ਔਰ ਆਪਣਾ ਤਜਰਬਾ ਹੈਗਾ ਉਹਨਾਂ ਨੇ ਸਾਂਝਾ ਕੀਤਾ ਕਿ ਕਿਵੇਂ 8 ਸਾਲ ਦੀ ਸ਼ੂਗਰ ਜਿਹੜੀ 400 450 ਤੱਕ ਰਹਿੰਦੀ ਸੀ, 15 ਕੁ ਦਿਨਾਂ ਦੇ ਵਿੱਚ ਬਾਈ ਜੀ ਦੀ ਜਿਹੜੀ ਸ਼ੂਗਰ ਹੈਗੀ ਉਹ 250 ਤੇ ਆਈ ਹੈ। ਔਰ ਮਾਤਾ ਜੀ ਨੇ ਦੱਸਿਆ ਸੀ ਕਿ ਕਿਵੇਂ ਕਿੰਨੀ ਪ੍ਰੋਬਲਮ ਸਕਿਨ ਦੀ ਉਹਨਾਂ ਨੂੰ ਸੀ, ਤੇ 3 ਮਹੀਨੇ ਦੇ ਵਿੱਚ ਲਗਭਗ ਲਗਭਗ ਉਹਨਾਂ ਦੀ ਰਿਕਵਰੀ ਹੋ ਗਈ ਹੈ। ਨਾਲ ਸਾਡੀ ਛੋਟੀ ਭੈਣ ਵੀ ਸੀ, ਉਹਨੇ ਵੀ ਆਪਣੀ ਦਿੱਕਤ ਪਰੇਸ਼ਾਨੀ ਫੈਟੀ ਲੀਵਰ ਵਾਲੀ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਕਰਦਾ ਜਿਹੜਾ ਨੁਸਖਾ ਟੋਟਕਾ ਫਾਰਮੂਲਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਦੇ ਹੋ ਉਹਨੂੰ ਅਪਣਾਵੋਗੇ ਵੀ ਔਰ ਉਹਦਾ ਫਾਇਦਾ ਵੀ ਤੁਸੀਂ ਪੂਰਾ ਪੂਰਾ ਲਵੋਗੇ। ਪਰ ਮੇਰੀ ਅਪੀਲ, ਮੇਰੀ ਚੇਤਾਵਨੀ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ। ਆਪਣੀ ਮਰਜ਼ੀ ਨਾਲ ਕੋਈ ਨੁਸਖਾ, ਕੋਈ ਫਾਰਮੂਲਾ ਤੁਸੀਂ ਕਦੇ ਵੀ ਇਸਤੇਮਾਲ ਨਹੀਂ ਕਰਨਾ। ਹਾਂ, ਅਗਰ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ, ਕੋਈ ਨੁਸਖੇ ਪ੍ਰਤੀ, ਕੋਈ ਆਪਣੀ ਬਿਮਾਰੀ ਪ੍ਰਤੀ, ਆਪਣੇ ਦੋਸਤਾਂ ਦੀ ਬਿਮਾਰੀ ਪ੍ਰਤੀ, ਆਪਣੇ ਰਿਸ਼ਤੇਦਾਰ ਦੀ ਕਿਸੇ ਦੀ ਗੱਲਬਾਤ ਤੁਸੀਂ ਕਰਨੀ ਹੈ ਤਾਂ ਅਸੀਂ ਨੰਬਰ ਦਿੱਤਾ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਦਾ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।